ਕਰ ਰਹੇ ਹਾਂ। Very often we cannot bring it back to normal, ਪਰ ਜੇ ਇਲਾਜ ਨਹੀਂ ਕਰਾਂਗੇ, ਉਹ ਵੀ ਨਿਗਾਹ ਜਾਊਗੀ ਆਪਣੀ। ਕਈ ਤਰ੍ਹਾਂ ਦੇ ਸਾਡੇ ਕੋਲ ਇੰਜੈਕਸ਼ਨ ਨੇ ਜਿਹੜਾ ਅੱਖ ਦੇ ਅੰਦਰ ਲਾਉਂਦੇ ਆਪਾਂ, ਜਿਹੜਾ ਸਿੱਧਾ ਪਰਦੇ ਉੱਪਰ ਜਾ ਕੇ ਕੰਮ ਕਰਦੀ ਹੈ।
ਆਪਣੇ ਲਾਈਫ ਸਟਾਈਲ 'ਚ ਆਪਾਂ ਕਿਵੇਂ ਇਸ ਚੀਜ਼ ਤੋਂ ਬਚਿਆ ਕਿਵੇਂ ਜਾ ਸਕਦਾ?
ਇੱਕ ਤਾਂ ਹੈ ਕਿ ਖਾਣਾ ਆਪਣਾ ਰੈਗੂਲੇਟ ਕਰੋ, ਜ਼ਿਆਦਾ ਕੈਲਰੀਜ਼ ਨਾ ਖਾਓ, ਐਕਸਰਸਾਈਜ਼ ਕਰੋ। ਐਕਸਰਸਾਈਜ਼ ਬਹੁਤ ਜ਼ਰੂਰੀ ਲਾਈਫ ਆਪਣੀ ਜ਼ਰੂਰੀ, ਤਾਂ ਕਿ ਜੋ ਵੀ ਆਪਾਂ ਖਾ ਰਹੇ ਉਹਨੂੰ ਬਰਨ ਆਫ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ। ਪੋਡਕਾਸਟ ਲੈ ਕੇ ਮੈਂ ਹਾਜ਼ਰ ਹਾਂ ਇੱਕ ਵਾਰ ਫਿਰ ਤੋਂ। ਇਸ ਪੋਡਕਾਸਟ ਵਿੱਚ ਜਿੱਥੇ ਅਸੀਂ ਹੈਲਥ ਇਸ਼ੂਜ਼ ਬਾਰੇ ਗੱਲ ਕਰਦੇ ਹਾਂ, ਇਸ ਪੋਡਕਾਸਟ ਵਿੱਚ ਅਸੀਂ ਵੱਖ-ਵੱਖ ਡਾਕਟਰਸ ਨੂੰ ਮਿਲਦੇ ਹਾਂ, ਜਿਹੜੇ ਸਾਡੀ ਜ਼ਿੰਦਗੀ 'ਚ ਪ੍ਰੋਬਲਮਸ ਆਉਂਦੀਆਂ ਨੇ, ਸਾਡੀ ਹੈਲਥ ਨੂੰ ਲੈ ਕੇ ਪ੍ਰੋਬਲਮਸ ਆਉਂਦੀਆਂ ਨੇ, ਅਸੀਂ ਉਹਨਾਂ ਪ੍ਰੋਬਲਮਸ ਨੂੰ ਉਹਨਾਂ ਨਾਲ ਡਿਸਕਸ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਉਹਨਾਂ ਤੇ ਸੋਲੂਸ਼ਨਸ ਜਿਹੜੇ ਉਹ ਲੱਭੇ ਜਾਣ। ਸੋ ਅਸੀਂ ਪਿਛਲੇ ਪੋਡਕਾਸਟ ਜੇ ਤੁਸੀਂ ਦੇਖੇ ਹੋਣਗੇ ਤਾਂ ਅਸੀਂ ਇੱਕ ਬਿਮਾਰੀ ਦਾ ਜ਼ਿਕਰ ਕੀਤਾ ਸੀਗਾ, ਉਹ ਸੀਗੀ ਡਾਇਬੀਟੀਜ਼ ਦੀ ਬਿਮਾਰੀ। ਉਹ ਡਾਇਬੀਟੀਜ਼ ਦੀ ਬਿਮਾਰੀ ਕੀ ਕੀ ਕੰਪਲਿਕੇਸ਼ਨਸ ਅੱਗੇ ਪੈਦਾ ਕਰ ਸਕਦੀ ਹੈ, ਇਸ ਦੇ ਬਾਰੇ ਵਿੱਚ ਅੱਜ ਅਸੀਂ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਸੁਮਿਤ ਚੋਪੜਾ ਜੀ, ਜਿਨ੍ਹਾਂ ਨੇ ਕਿ ਆਪਣੇ 20 ਸਾਲ DMC ਵਿੱਚ ਐਜ਼ ਏ HOD ਜੋ ਆਈਜ਼ ਡਿਪਾਰਟਮੈਂਟ ਹੈ ਉਹਨਾਂ ਨੂੰ ਦਿੱਤੇ ਨੇ। ਉਸ ਤੋਂ ਬਾਅਦ ਅੱਜ ਕੱਲ੍ਹ ਡਾਕਟਰ ਸਾਹਿਬ Chopra Nethralaya Ludhiana ਦੇ ਵਿੱਚ ਹੈ, ਜਿਸ ਨੂੰ ਕਿ ਉਹ ਆਪ ਚਲਾ ਰਹੇ ਨੇ। ਸੋ ਮੈਂ ਡਾਕਟਰ ਸੁਮਿਤ ਚੋਪੜਾ ਜੀ ਦਾ welcome ਕਰਦੀ ਹਾਂ, ਉਹਨਾਂ ਦਾ ਸਵਾਗਤ ਕਰਦੀ ਹਾਂ ਤੇ ਉਹਨਾਂ ਤੋਂ ਇਸ ਬਿਮਾਰੀ ਨਾਲ ਹੋਣ ਵਾਲੀ ਕੰਪਲਿਕੇਸ਼ਨਸ ਬਾਰੇ ਜਾਣਕਾਰੀ ਜ਼ਰੂਰ ਲਵਾਂਗੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਡਾਕਟਰ ਸਾਹਿਬ?
ਬਹੁਤ ਵਧੀਆ ਜੀ।
ਡਾਕਟਰ ਸਾਹਿਬ, ਇਸ ਪੋਡਕਾਸਟ ਵਿੱਚ ਅਸੀਂ ਨਾ ਜ਼ਿਕਰ ਕਰਦੇ ਹਾਂ ਬਿਮਾਰੀਆਂ ਦਾ ਵੱਖ-ਵੱਖ, ਜਾਂ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਆ ਸਕੇ ਕਿ ਕਿਸ ਤਰ੍ਹਾਂ ਦੀ ਹੈਲਥ ਇਸ਼ੂਜ਼ ਜਿਹੜੇ ਉਹ ਫੇਸ ਕਰ ਸਕਦੇ ਨੇ। ਅਸੀਂ ਪਿਛਲੇ ਤੋਂ ਪਿਛਲੇ ਪੋਡਕਾਸਟ ਵਿੱਚ ਇੱਕ ਬਿਮਾਰੀ ਦਾ ਜ਼ਿਕਰ ਕੀਤਾ ਸੀਗਾ ਡਾਇਬੀਟੀਜ਼ ਦੀ। ਡਾਇਬੀਟੀਜ਼ ਦੀ ਬਿਮਾਰੀ ਜਿਹੜੀ ਅੱਜ ਆਮ ਲੋਕਾਂ ਨੂੰ ਹੋ ਗਈ ਹੈ। ਕਿਤੇ ਇਹ ਇੱਕ ਬਿਮਾਰੀ ਸੀ ਜਦੋਂ ਇੱਕ ਏਜ ਦੀ ਮੁਹਤਾਜ ਹੁੰਦੀ ਸੀਗੀ ਕਿ ਇੱਕ ਏਜ ਲੈਵਲ ਤੇ ਆ ਜਾਂਦੀ, ਪਰ ਅੱਜ ਕਹਿ ਲਓ ਕਿ ਜੰਮਦੇ ਬੱਚੇ ਨੂੰ ਵੀ ਇਸ ਪ੍ਰੋਬਲਮ ਨੂੰ ਫੇਸ ਕਰਨਾ ਪੈਂਦਾ ਹੈ। ਤੇ ਤੁਸੀਂ ਆਈ ਡਿਪਾਰਟਮੈਂਟ ਦੇ HOD ਰਹੇ ਹੋ, ਤੁਸੀਂ ਆਪਣਾ ਆਈ ਡਿਪਾਰਟਮੈਂਟ 'ਚ ਆਪਣੀ ਸਰਵਿਸਿਜ਼ ਦੇ ਰਹੇ ਹੋ। ਤੇ ਡਾਕਟਰ ਸਾਹਿਬ, ਮੈਂ ਜਾਨਣਾ ਚਾਹਾਂਗੀ ਕਿ ਇਸ ਬਿਮਾਰੀ ਦਾ ਇਫੈਕਟ ਜਿਹੜਾ ਹੈ ਉਹ ਆਈਜ਼ ਤੇ ਵੀ ਹੋ ਸਕਦਾ ਹੈ?
ਬਿਲਕੁਲ ਸਹੀ ਕਿਹਾ ਜੀ। ਦੇਖੋ, ਮੈਂ ਪੁਰਾਣੀ ਗੱਲ ਕਰ ਰਿਹਾ, 20 ਸਾਲ ਪਹਿਲਾਂ ਗੱਲ ਕਰ ਰਿਹਾ ਸੀ। ਉਸ ਵੇਲੇ ਸ਼ੂਗਰ ਬਹੁਤ ਘੱਟ ਸੀਗੀ ਲੋਕਾਂ 'ਚ। ਮੀਨ ਅਮੀਰ ਗਰੀਬਾਂ 'ਚ ਤਾਂ ਸੀਗੇ ਨਹੀਂ, ਸਿਰਫ ਜਿਹੜੇ ਬਹੁਤ ਅਮੀਰ ਬੰਦੇ, ਬਹੁਤ ਮੋਟੇ ਬੰਦੇ, ਉਹਨਾਂ 'ਚ ਹੁੰਦੀ ਸੀਗੀ। ਹੁਣ ਦੇਖੀ ਹਰੇਕ ਘਰ 'ਚ, ਚਾਹੇ ਗਰੀਬ ਹੈ ਅਮੀਰ ਹੈ, ਹਰੇਕ ਦੇ ਘਰ 'ਚ ਸ਼ੂਗਰ ਪਹੁੰਚੀ ਹੋਈ ਹੈ। ਤਾਂ basically it's become a lifestyle disorder. ਜਿਹੜਾ ਆਪਣਾ ਖਾਣਾ ਪੀਣਾ, ਰਹਿਣ ਦਾ ਲਾਈਫ ਸਟਾਈਲ ਹੈ, that has changed. ਬੰਦੇ ਹਿਲਦੇ ਜੁਲਦੇ ਨਹੀਂ ਹੈਗੇ, ਐਕਸਰਸਾਈਜ਼ ਨਹੀਂ ਹੈਗੀ, ਜੰਕ ਫੂਡ ਖਾਂਦੇ ਨੇ, ਉਹਦੇ ਨਾਲ ਆਪਣਾ ਸ਼ੂਗਰ ਦੀ ਇੰਸੀਡੈਂਸ ਬਹੁਤ ਵੱਧ ਰਹੀ ਹੈ। ਤਾਂ ਉਹ ਬੇਸਿਕਲੀ ਇੱਕ ਦੀਮਕ ਵਰਗੀ ਬਿਮਾਰੀ ਹੈ ਜਿਹੜੀ ਤਿੰਨ ਥਾਂ ਤੇ ਡੈਮੇਜ ਕਰਦੀ ਹੈ। ਇੱਕ ਤਾਂ ਹੁੰਦਾ ਅੱਖ ਦਾ ਪਰਦਾ, ਉਹਨੂੰ ਅਸੀਂ ਬੋਲਦੇ ਰੈਟਨਾ। ਤਾਂ ਬਿਮਾਰੀ ਨੂੰ ਬੋਲਦੇ ਹਾਂ ਡਾਇਬੀਟਿਕ ਰੈਟੀਨੋਪੈਥੀ। ਨੰਬਰ 2 ਹੁੰਦੇ ਗੁਰਦੇ ਖਰਾਬ ਹੁੰਦੇ ਨੇ, ਉਹਨੂੰ ਬੋਲਦੇ ਹਾਂ ਡਾਇਬੀਟਿਕ ਨੈਫਰੋਪੈਥੀ। ਨੰਬਰ 3 ਹੈ ਨਿਊਰੋਪੈਥੀ, ਮਤਲਬ ਕਈਆਂ ਦੇ ਹੱਥ ਪੈਰ ਖਰਾਬ ਹੁੰਦੇ ਨੇ। ਹੁਣ ਇਸ ਵੇਲੇ ਸੰਸਾਰ ਵਿੱਚ ਨੰਬਰ 1 ਕਾਰਨ ਪਰਮਨੈਂਟ ਬਲਾਈਂਡਨੈਸ ਦਾ ਕਿ ਨਿਗਾਹ ਚਲੀ ਗਈ, ਵਾਪਸ ਨਹੀਂ ਆਈ, ਉਹ ਸ਼ੂਗਰ ਹੈ ਪੂਰੇ ਸੰਸਾਰ 'ਚ, ਕਿ ਇੰਡੀਆ 'ਚ ਨਹੀਂ, ਕਿ ਅਮਰੀਕਾ 'ਚ ਨਹੀਂ, ਯੂਰਪ 'ਚ ਨਹੀਂ, ਹਰੇਕ ਹਰੇਕ ਸੰਸਾਰ, ਹਰੇਕ ਦੇ ਕੰਟਰੀ 'ਚ।
ਅੱਛਾ ਜੀ, ਤੇ ਮਤਲਬ ਇਹ ਇੰਨੀ ਕੁ ਜ਼ਿਆਦਾ ਖਤਰਨਾਕ ਹੈ ਕਿ ਆਈਜ਼ ਤੇ। ਪਰ ਡਾਕਟਰ ਸਾਹਿਬ, ਇਹਦਾ ਪਤਾ ਕਿਵੇਂ ਲੱਗਦਾ ਹੈ ਕਿ ਠੀਕ ਹੈ, ਸਾਨੂੰ ਡਾਇਬੀਟੀਜ਼ ਹੋ ਗਈ ਹੈ, ਅਸੀਂ ਕਰ ਰਹੇ ਹਾਂ ਉਹਨੂੰ, ਪਰ ਕਦੋਂ ਪਤਾ ਲੱਗਦਾ ਕਿ ਸਾਡੀ ਅੱਖਾਂ ਤੇ ਇਫੈਕਟ ਆ ਰਿਹਾ ਹੈ?
ਦੇਖੋ, ਇੱਕ ਤਾਂ ਹੁੰਦਾ ਚੋਰ, ਇੱਕ ਹੁੰਦਾ ਡਾਕੂ। ਇਹ ਬਿਮਾਰੀ ਹੈਗੀ ਚੋਰ ਵਰਗੇ।
ਅੱਛਾ ਜੀ।
ਡਾਕੂ ਅੱਗਿਓਂ ਅਟੈਕ ਕਰਦਾ ਹੈ, ਚੋਰ ਚੋਰੀ ਕਰਕੇ ਚਲੇ ਜਾਂਦਾ ਹੈ। ਤੇ very often patient does not come to know ਕਿ ਮੈਨੂੰ ਸ਼ੂਗਰ ਦਾ ਅਸਰ ਪਿਆ ਅੱਖਾਂ 'ਚ। ਜਦ ਤੱਕ ਅਹਿਸਾਸ ਹੁੰਦਾ, ਡੈਮੇਜ ਬਹੁਤ ਹੋ ਚੁੱਕਿਆ ਹੁੰਦਾ ਹੈ। ਤਾਂ ਇੱਕੋ ਤਰੀਕਾ ਹੈ ਕਿ ਜਿਹੜੇ ਬੰਦੇ ਨੂੰ ਸ਼ੂਗਰ ਹੈ, ਜਿਸ ਤਰ੍ਹਾਂ ਆਪਣਾ ਉਹ ਸ਼ੂਗਰ ਹਫਤੇ 'ਚ ਇੱਕ ਵਾਰ ਟੈਸਟ ਕਰਦਾ ਹੈ, ਤਾਂ ਅੱਖ ਦਾ ਪਰਦਾ ਵੀ, ਅੱਖ ਦਾ ਜਿਹੜਾ ਪਰਦਾ, ਉਹਨੂੰ ਬੋਲਦੇ ਰੈਟਨਾ, ਉਹ ਸਾਲ 'ਚ ਦੋ ਵਾਰ ਚੈੱਕ ਕਰਾਵੇ ਆਪਣਾ। ਤੇ ਉਹ ਡਾਕਟਰ ਨੂੰ ਖਾਸ ਜਾ ਕੇ ਕਵੇ ਕਿ ਮੈਨੂੰ ਸ਼ੂਗਰ ਹੈ, ਡਾਕਟਰ ਸਾਹਿਬ, ਮੇਰਾ ਅੱਖ ਦਾ ਪਰਦਾ, ਮੇਰਾ ਰੈਟਨਾ ਜ਼ਰੂਰ ਚੈੱਕ ਕਰੋ। ਮੋਸਟਲੀ ਜਿਹੜੇ ਡਾਕਟਰ, ਮੈਡੀਕਲ ਡਾਕਟਰ ਦੱਸਦੇ ਨੇ, ਪਰ ਕਈ ਵਾਰੀ ਰਸ਼, ਬੰਦਾ ਭੁੱਲ ਜਾਂਦਾ ਦੱਸਣ ਲਈ।
ਹੂੰ ਹੂੰ
ਕਿਡਨੀ ਟੈਸਟ ਹੋ ਜਾਂਦੀ ਹੈ, ਗੁਰਦੇ ਵਾਲੇ ਟੈਸਟ ਕਰਾਉਂਦੇ ਨੇ। ਉਹਨੂੰ ਅਸੀਂ ਬੋਲਦੇ ਰੀਨਲ ਫੰਕਸ਼ਨ ਟੈਸਟ।
ਹਾਂਜੀ ਹਾਂਜੀ
ਪਰ ਅੱਖ ਦੇ ਪਰਦੇ ਦੀ ਕੋਈ ਬਲੱਡ ਟੈਸਟ ਨਹੀਂ ਹੈ। ਉਹ ਅੱਖਾਂ 'ਚ ਦਵਾਈ ਪਾਉਂਦੇ ਆ, ਜਿਹਦੇ ਨਾਲ ਪੁਤਲੀ ਫੈਲਦੀ ਹੈ, ਉਹਦੇ ਬਾਅਦ ਪਰਦਾ ਚੈੱਕ ਹੁੰਦਾ ਹੈ। ਤਾਂ ਉਹ ਹਰੇਕ ਸ਼ੂਗਰ ਦੇ ਪੇਸ਼ੈਂਟ ਨੂੰ ਇਹ ਰੈਟਨਾ ਚੈੱਕ ਕਰਨਾ ਬਹੁਤ ਜ਼ਰੂਰੀ ਹੈ।
ਕਿਉਂਕਿ ਮੈਂ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਇਹ ਹੈਗਾ ਕਿ ਜਦੋਂ ਡਾਇਬੀਟੀਜ਼ ਦੀ ਪ੍ਰੋਬਲਮ ਹੁੰਦੀ ਹੈ, ਅਸੀਂ HbA1c level test ਵੀ ਕਰਵਾ ਲੈਂਦੇ ਹਾਂ, ਸਾਰੇ ਟੈਸਟ ਕਰਵਾ ਲੈਂਦੇ ਹਾਂ, ਲੇਕਿਨ ਇਸ ਬਾਰੇ ਧਿਆਨ ਹੀ ਨਹੀਂ ਜਾਂਦਾ ਕਿ ਸਾਡੀ ਅੱਖਾਂ ਤੇ ਵੀ ਇਸ ਚੀਜ਼ ਦਾ ਇਫੈਕਟ ਹੋ ਸਕਦਾ ਹੈ।
ਤੇ ਬੇਸਿਕਲੀ ਜਿਹੜਾ ਮੇਰਾ ਮਿਸ਼ਨ ਹੈ ਕਿ ਅਵੇਅਰਨੈਸ ਸਪਰੈਡ ਕਰਨਾ ਕਿ ਸ਼ੂਗਰ ਤੋਂ ਕਿਸ ਤਰ੍ਹਾਂ ਨਿਗਾਹ ਬਚ ਸਕਦੇ ਹਾਂ। ਤੁਸੀਂ ਜਾਣਦੇ ਹੋ ਨਾਮ ਸੋਨਮ ਕਪੂਰ ਦਾ, ਐਕਟਰੈਸ ਦਾ, ਤੇ ਵਸੀਮ ਅਕਰਮ ਦਾ। ਇਹ ਦੋਨਾਂ ਨੂੰ ਸ਼ੂਗਰ ਹੈ, ਜਨਮਾਂਤਰੂ ਸ਼ੂਗਰ ਹੈ। ਵਸੀਮ ਅਕਰਮ ਜਿਹੜਾ ਪਾਕਿਸਤਾਨ ਦਾ ਕੈਪਟਨ ਸੀਗਾ, when he was fast bowler, he was on insulin, ਪਰ ਉਹਨੇ ਇੰਨਾ ਕੇਅਰ ਕੀਤਾ, ਉਹਨੂੰ ਕੋਈ ਡੈਮੇਜ ਨਹੀਂ ਹੋਇਆ। ਤਾਂ ਤੁਹਾਡਾ ਕੇਅਰ ਤੇ ਹੈ। ਜਿਹੜੇ ਬੰਦੇ ਨੂੰ ਸ਼ੂਗਰ ਹੈ, ਆਪਣਾ ਕੇਅਰ ਬਹੁਤ ਜ਼ਰੂਰ ਕਰਾਏ ਅੱਖ ਦਾ, ਪੂਰੀ ਸ਼ੂਗਰ ਦਾ ਨਾਲ ਅੱਖ ਦਾ ਪਰਦਾ ਜ਼ਰੂਰ ਚੈੱਕ ਕਰਾਏ। It is a preventable blindness. ਕਈ ਕਾਰਨ ਹੁੰਦੇ ਨੇ ਜਿਹੜੇ ਨਿਗਾਹ ਜਾਣ ਦੇ, ਕਈਆਂ ਦਾ ਇਲਾਜ ਨਹੀਂ ਹੁੰਦਾ, ਪਰ ਇਹਨੂੰ ਅਸੀਂ ਪ੍ਰੀਵੈਂਟ ਕਰ ਸਕਦੇ ਹਾਂ ਕਿ ਜੇ ਬੰਦਾ ਕੇਅਰਫੁਲ ਹੈ, we can prevent somebody from going blind.
Okay, doctor ਸਾਹਿਬ, ਅਗਰ ਸਪੋਜ਼ ਕਰੋ ਕਿ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਵੀ ਹੋਣਗੇ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਲੱਗਾ ਹੋਏਗਾ ਕਿ ਖਾਸ ਕਰਕੇ ਪਿੰਡਾਂ ਦੇ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਕੀ ਸਾਡੇ ਨਾਲ ਕੀ ਹੋ ਰਿਹਾ ਹੈ, ਤੇ ਜੇ ਉਹਨਾਂ ਦਾ ਰੈਟਨਾ ਡੈਮੇਜ ਹੋ ਗਿਆ ਹੈ, ਉਹਨੂੰ ਕਿਤੇ ਬਚਾਇਆ ਜਾ ਸਕਦਾ ਹੈ?
ਬਿਲਕੁਲ ਸਹੀ ਕਿਹਾ। ਹੁਣ ਜਿਸ ਤਰ੍ਹਾਂ ਸਾਇੰਸ ਤਰੱਕੀ ਕਰ ਰਹੀ ਹੈ, ਸਾਡੇ ਕੋਲ ਬਹੁਤ ਸਾਰੇ ਤਰੀਕੇ ਆ ਗਏ ਨੇ ਨਿਗਾਹ ਨੂੰ ਬਚਾਉਣ ਲਈ, ਪਰ ਫਿਰ ਵੀ ਇਹ, ਫਿਰ ਤੋਂ ਮੈਂ ਹਮੇਸ਼ਾ ਦੱਸਦਾ ਕਿ ਇਹ ਪਰਦੇ ਉੱਪਰ ਦੀਮਕ ਲੱਗੀ ਹੋਈ ਹੈ। ਹੁਣ ਆਪਾਂ ਨਿਗਾਹ ਕਈ ਵਾਰੀ ਨਿਗਾਹ ਹੁਣ ਨਿਗਾਹ ਬਚਾਉਣ ਦੀ ਗੱਲ ਕਰ ਰਹੇ ਹਾਂ, very often we cannot bring it back to normal, ਪਰ ਜੇ ਇਲਾਜ ਨਹੀਂ ਕਰਾਂਗੇ, ਉਹ ਵੀ ਨਿਗਾਹ ਜਾਊਗੀ ਆਪਣੀ। ਤਾਂ ਸਾਡੇ ਕੋਲ ਕਈ ਤਰੀਕੇ ਨੇ। ਜਿਹੜਾ ਨੰਬਰ 1 ਹੁੰਦਾ, ਉਹਨੂੰ ਬੋਲਦੇ ਹਾਂ ਅਸੀਂ ਗ੍ਰੀਨ ਲੇਜ਼ਰ। ਨੰਬਰ 2 ਹੁੰਦਾ, ਅੱਖਾਂ 'ਚ ਕੋਈ ਇੰਜੈਕਸ਼ਨ ਲਾਉਂਦੇ ਆ, ਉਹਨੂੰ ਬੋਲਦੇ ਹਾਂ ਅਸੀਂ ਐਂਟੀ ਵੈਜਐਫ ਇੰਜੈਕਸ਼ਨਸ। ਤੇ ਲਾਸਟਲੀ ਹੁੰਦਾ, ਜਿਹੜੇ ਕੇਸ ਬਹੁਤ ਐਡਵਾਂਸ ਨੇ, ਸਾਨੂੰ ਅੱਖਾਂ ਦੇ ਰੈਟਨਾ ਦੇ ਆਪਰੇਸ਼ਨ ਕਰਨੇ ਪੈਂਦੇ ਨੇ, ਉਹਨੂੰ ਅਸੀਂ ਬੋਲਦੇ ਹਾਂ MIVS, micro incisional vitreo retinal surgery. ਤਾਂ ਇਹ ਤਿੰਨ ਸਾਧਨ ਨੇ ਲੋਕਾਂ ਨੂੰ ਨਿਗਾਹ ਬਚਾਉਣ ਲਈ।
ਤੇ ਇਹ ਕਿਸ ਤਰ੍ਹਾਂ, ਕਿਸ ਕਿਸ ਸਟੇਜ ਤੇ ਇਹ ਕੰਮ ਕਰਦੇ ਨੇ ਸਭ?
ਜਿਹੜਾ ਲੇਜ਼ਰ ਹੈ, ਬੇਸਿਕਲੀ ਇੱਕ ਲਾਈਟ ਹੈ।
ਕਈ ਪਬਲਿਕ ਨੇ ਸੁਣਿਆ, ਅੱਜਕੱਲ ਬੱਚੇ ਕਰਾਉਂਦੇ ਨੇ ਲੈਸਿਕ ਲੇਜ਼ਰ, ਚਸ਼ਮਾ ਹਟਾਉਣ ਦਾ, ਉਹ ਵੀ ਲੇਜ਼ਰ ਹੈ। ਉਹ ਆਪਣਾ ਨੰਬਰ ਹਟਾਉਣ ਲਈ। ਇਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਸ਼ੂਗਰ ਦੇ ਪੇਸ਼ੈਂਟ ਲਈ, ਉਹਨੂੰ ਬੋਲਦੇ ਹਾਂ ਅਸੀਂ ਗ੍ਰੀਨ ਲੇਜ਼ਰ। ਉਹ ਬੇਸਿਕਲੀ ਜਿਹੜੀ ਖੂਨ ਦੀ ਨਾੜੀਆਂ ਲੀਕ ਕਰ ਰਹੀਆਂ ਨੇ, ਉਹਦੀ ਵੈਲਡਿੰਗ ਕਰਦੇ ਹਾਂ ਆਪਾਂ। ਬੇਸਿਕਲੀ ਸ਼ੂਗਰ ਨਾਲ ਅੱਖ ਦਾ ਪਰਦੇ ਦੀ ਖੂਨ ਦੀ ਨਾੜੀਆਂ ਲੀਕ ਕਰਦੀਆਂ ਨੇ, ਜਿਹਦੇ ਨਾਲ ਪਰਦੇ ਉੱਪਰ ਬਲੀਡਿੰਗ ਹੋ ਜਾਂਦੀ ਹੈ ਤੇ ਨਾਲ ਫਲੂਇਡ ਲੀਕ ਕਰਦਾ ਹੈ, ਨਾਲ ਚਰਬੀ ਲੀਕ ਕਰਦੀ ਹੈ। ਤਾਂ ਜਿਹੜਾ ਲੇਜ਼ਰ ਹੈ, ਉਹ ਜਿਹੜੀ ਨਾੜੀ ਲੀਕ ਕਰਦੀ ਹੈ, ਉਹਦੀ ਵੈਲਡਿੰਗ ਕਰਦਾ ਹੈ, ਜਿਹੜੀ ਲੀਕੇਜ ਨੂੰ ਬੰਦ ਕਰਨ ਲਈ। ਜਿਸ ਤਰ੍ਹਾਂ ਆਪਾਂ ਗੱਡੀ ਦੇ ਟਾਇਰ ਪੰਚਰ ਹੋਇਆ, ਪੰਚਰ ਲਾ ਰਹੇ ਹਾਂ ਆਪਾਂ, ਤਾਂ ਉਸ ਤਰ੍ਹਾਂ ਉਹਦੀ ਵੈਲਡਿੰਗ ਕਰਕੇ ਬੰਦ ਕਰਦੇ ਹਾਂ। ਤਾਂ ਪਹਿਲਾ ਗ੍ਰੀਨ ਲੇਜ਼ਰ।
ਠੀਕ ਹੈ।
ਅਗਲਾ ਹੈਗਾ ਜਿਹੜਾ ਆਪਾਂ ਕਰਦੇ ਹਾਂ, ਉਹਨੂੰ ਬੋਲਦੇ ਹਾਂ ਅਸੀਂ ਐਂਟੀ ਵੈਜਐਫ ਇੰਜੈਕਸ਼ਨਸ।
ਹੂੰ ਹੂੰ
ਤੇ ਕਈ ਤਰ੍ਹਾਂ ਦੇ ਸਾਡੇ ਕੋਲ ਇੰਜੈਕਸ਼ਨ ਨੇ, ਜਿਹੜਾ ਅੱਖ ਦੇ ਅੰਦਰ ਲਾਉਂਦੇ ਹਾਂ ਆਪਾਂ, ਜਿਹੜਾ ਸਿੱਧਾ ਪਰਦੇ ਉੱਪਰ ਜਾ ਕੇ ਕੰਮ ਕਰਦੀ ਹੈ। ਤਾਂ ਉਹ ਬੇਸਿਕਲੀ ਜਿਹੜੀ ਨਾੜੀਆਂ ਲੀਕ ਕਰਦੀ, ਉਹਨੂੰ ਜਾ ਕੇ ਬੰਦ ਕਰਦੇ ਹਾਂ ਅਸੀਂ।
ਓਕੇ, ਠੀਕ
ਤੇ ਲਾਸਟਲੀ ਹੁੰਦਾ ਹੈ, ਜਿਹੜੇ ਬਹੁਤ ਜ਼ਿਆਦਾ ਕਿਸੇ ਦੀ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਜਾਂ ਕਈ ਵਾਰੀ ਪਰਦਾ ਫਟ ਜਾਂਦਾ ਹੈ, ਤਾਂ ਸਾਨੂੰ ਅੱਖਾਂ ਦੇ ਰੈਟੀਨਾ ਦੇ ਆਪਰੇਸ਼ਨ ਕਰਨੇ ਪੈਂਦੇ।
ਠੀਕ ਹੈ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਇਹ ਜਿਹੜੇ ਇਹ ਸਾਰੇ ਟ੍ਰੀਟਮੈਂਟਸ ਹੈਗੇ, ਜਿਵੇਂ ਲੇਜ਼ਿਕ ਦਾ ਵੀ ਲੈ ਲੈਂਦੇ ਆ, ਉਸ ਤੋਂ ਬਾਅਦ ਆਪਾਂ ਆਪਰੇਸ਼ਨ ਤੱਕ ਦਾ ਲੈ ਲੈਂਦੇ ਆ, ਇਹ ਕਿੰਨੇ ਕਿੰਨੇ ਡਿਊਰੇਸ਼ਨ ਦਾ ਟਾਈਮ ਪੀਰੀਅਡ, ਮਤਲਬ ਉੱਥੇ ਹਸਪੀਟਲ 'ਚ ਉਹਨਾਂ ਨੂੰ ਸਟੇ ਕਰਨਾ ਪੈਂਦਾ ਕਿ ਅਗਰ ਇਨ ਕੇਸ ਇਹਨਾਂ ਨੂੰ ਪ੍ਰੋਬਲਮ ਕਰਦੀ ਹੈ ਤੇ?
ਦੇਖੋ, ਜਿਹੜਾ ਆਈ ਦਾ ਮੋਸਟਲੀ ਆਪਰੇਸ਼ਨ ਹੁੰਦਾ ਹੈ, ਜੇ ਤਾਂ ਬੰਦਾ ਵੈਸੇ ਫਿਟ ਹੈ, ਕੋਈ ਬਹੁਤ ਜ਼ਿਆਦਾ ਸੀਰੀਅਸ ਨਹੀਂ ਹੈ, ਤਾਂ it's a day care procedure, ਮਤਲਬ ਸਵੇਰੇ ਆਇਆ, 2-3 ਘੰਟੇ ਛੁੱਟੀ ਕਰਤੀ। ਤਾਂ ਚਾਹੇ ਆਪਰੇਸ਼ਨ ਵੀ ਕਰਦੇ ਆ ਆਪਾਂ, ਓਵਰਨਾਈਟ ਸਟੇ ਦੀ ਲੋੜ ਨਹੀਂ ਪੈਂਦੀ ਮੋਸਟਲੀ, ਅਨਲੈਸ ਕਿ ਬੰਦਾ ਬਹੁਤ ਹੀ ਸਿੱਕ ਹੈ, ਉਹਦੀ ਕਿਡਨੀ ਵੀ ਖਰਾਬ ਹੈ, ਤਾਂ ਫਿਰ ਲੋੜ ਪੈਂਦੀ ਹੈ, ਪਰ ਮੋਸਟਲੀ 99% ਕੇਸ ਕੋਈ ਐਡਮਿਟ, ਮੀਨ ਓਵਰਨਾਈਟ ਸਟੇ ਦੀ ਲੋੜ ਨਹੀਂ ਪੈਂਦੀ।
ਓਕੇ, ਤੇ ਫਿਰ ਜਦੋਂ ਇਹ ਸਾਰੇ ਆਪਾਂ ਟ੍ਰੀਟਮੈਂਟ ਕਰਵਾ ਲੈਂਦੇ ਨੇ ਡਾਕਟਰ ਸਾਹਿਬ, ਤੇ ਉਸ ਤੋਂ ਬਾਅਦ ਪ੍ਰੀਕਾਸ਼ਨਸ ਜਿਹੜੇ ਆ ਕਿ ਉਹ ਵੀ ਰੱਖਣੇ ਪੈਂਦੇ ਜਾਂ ਮਤਲਬ ਇਹ ਰੂਟੀਨ ਲਾਈਫ 'ਚ ਆ ਜਾਂਦਾ ਹੈ?
ਦੇਖੋ, ਜੜ ਤਾਂ ਹਮੇਸ਼ਾ ਕਹਿੰਦਾ ਮੈਂ, ਜੜ ਤਾਂ ਸ਼ੂਗਰ ਹੀ ਹੈ ਜਿਹੜੀ ਬੇਸਿਕਲੀ ਸ਼ੂਗਰ ਨਾਲ ਖੂਨ ਦੀ ਨਾੜੀਆਂ ਪੰਚਰ ਹੋ ਗਈਆਂ ਨੇ। ਆਪਾਂ ਹੁਣ ਲੇਜ਼ਰ ਇੰਜੈਕਸ਼ਨ ਨਾਲ ਉਹ ਪੰਚਰ ਬੰਦ ਕਰਤੇ, ਪਰ ਜਿਸ ਤਰ੍ਹਾਂ ਗੱਡੀ ਦਾ ਟਾਇਰ ਪੰਚਰ ਹੁੰਦਾ, ਪੰਚਰ ਫਿਰ ਵੀ ਹੋ ਸਕਦਾ। ਤਾਂ if you are not careful, ਤੁਸੀਂ ਆਪਣਾ ਬੀਪੀ ਵਧਾ ਲਿਆ ਜਾਂ ਸ਼ੂਗਰ ਵਧਾ ਲਈ, ਤਾਂ ਨਾੜੀ ਫਿਰ ਤੋਂ ਪੰਚਰ ਹੋ ਸਕਦੀ ਹੈ। ਤਾਂ ਉਹ ਤਾਂ ਕੰਟਰੋਲ ਕਰਨੀ ਪੈਣੀ ਆਪਾਂ ਨੂੰ। ਤੇ ਨਾਲ ਜਦ ਆਪਾਂ ਕਈ ਵਾਰੀ ਰੈਟੀਨਾ ਦਾ ਆਪਰੇਸ਼ਨ ਕਰਦੇ ਹਾਂ, ਸਾਨੂੰ ਅੱਖ ਵਿੱਚ ਕਈ ਵਾਰੀ ਕੋਈ ਸਪੈਸ਼ਲ ਗੈਸ ਪਾਉਂਦੇ ਆ ਜਾਂ ਆਇਲ ਪਾਉਂਦੇ ਆ। ਉਹਦੇ ਬਾਅਦ ਕਈ ਵਾਰੀ ਇਨਸਾਨ ਨੂੰ ਮੁੱਧਾ ਹੋ ਕੇ ਬੈਠਣਾ ਪੈਂਦਾ 15-20 ਦਿਨ ਲਈ। ਉਹ ਲੋੜ ਪੈਂਦੀ ਕਈ ਵਾਰੀ, ਉਹ ਸਪੈਸ਼ਲ ਪੋਜੀਸ਼ਨ ਕਰਨਾ ਪੈਂਦਾ ਆਪਰੇਸ਼ਨ ਬਾਅਦ, ਉਹ 2-3 ਹਫ਼ਤੇ ਲਈ ਹੁੰਦੀ ਹੈ।
ਅੱਛਾ ਜੀ, ਤੇ ਮਤਲਬ ਇਹ ਸਾਰਾ ਪ੍ਰੋਸੀਜਰ ਜਿਹੜਾ ਉਹ ਕੀਤਾ ਜਾਂਦਾ ਹੈ। ਤੇ ਮੈਂ ਜਾਣਨਾ ਚਾਹਾਂਗੀ, ਅੱਜ ਕੱਲ ਕਿਹੜੇ ਪੇਸ਼ੈਂਟਸ ਸਭ ਤੋਂ ਜ਼ਿਆਦਾ ਮਤਲਬ ਤੁਹਾਡੇ ਕੋਲ ਆ ਰਹੇ ਨੇ ਕਿ ਜਿਹੜੇ ਕਿ ਇਸ ਚੀਜ਼ ਨੂੰ ਫੇਸ ਕਰ ਰਹੇ ਨੇ ਜ਼ਿਆਦਾਤਰ, ਮਤਲਬ ਜਿਨ੍ਹਾਂ ਦੇ ਰੈਟੀਨਾ ਵਾਲੇ ਸਾਰੇ ਪੂਰੇ
ਦੇਖੋ, ਸ਼ੂਗਰ ਤਾਂ ਅੱਜਕੱਲ ਮੈਂ ਸ਼ੂਗਰ ਤਾਂ ਮੈਂ ਆਪਣੇ ਐਕਸਪੀਰੀਅੰਸ, ਮੈਨੂੰ ਅੱਖਾਂ ਦੇ ਫੀਲਡ ਚ ਆਏ 30 ਸਾਲ ਤੋਂ ਉੱਪਰ ਹੋ ਗਏ ਨੇ। ਤਾਂ ਹੁਣ ਜਿਹੜੇ ਪੇਸ਼ੈਂਟ ਪੁਰਾਣੇ ਜ਼ਮਾਨੇ ਦੀ ਗੱਲ ਕਰਨ ਤਾਂ ਅੱਜਕੱਲ ਹੁਣ ਮੇਰੇ ਕੋਲ ਮੁੰਡਾ ਆਇਆ, 20 ਸਾਲ ਦਾ ਮੁੰਡਾ, ਉਹਨੂੰ ਸ਼ੂਗਰ 3 ਸਾਲ ਦੀ ਸ਼ੂਗਰ ਪਈ ਹੈ, ਉਹਨੂੰ 3 ਸਾਲ ਦੀ ਸ਼ੂਗਰ ਹੈ। ਤਾਂ ਉਹ ਪਹਿਲਾਂ ਸਾਨੂੰ ਉਸ ਤਰ੍ਹਾਂ ਦੇ ਪੇਸ਼ੈਂਟ ਨਹੀਂ ਆਉਂਦੇ ਸੀਗੇ।
ਹਾਂ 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 ਹਾਂ
ਤਾਂ ਹੁਣ ਯੰਗ ਏਜ ਸ਼ੂਗਰ ਬਹੁਤ ਆ ਗਈ ਹੈ। ਯੰਗ, ਉਹ ਜੋ ਦੇਖਣ ਨੂੰ ਬਿਲਕੁਲ ਹੈਲਦੀ ਪੇਸ਼ੈਂਟ ਹੈ, ਉਹ ਕਹਿੰਦੇ ਪਾਰਟ ਆਫ ਲਾਈਫ ਹੀ, ਹੁਣ ਤਾਂ ਸ਼ੂਗਰ ਮੈਨੂੰ ਹੋਣੀ ਹੈ। ਯਾਰ, ਬੰਦੇ ਦਾ ਸੋਚ ਇਸ ਤਰ੍ਹਾਂ ਹੋ ਗਈ, ਮੈਨੂੰ ਸ਼ੂਗਰ ਹੋਣੀ ਹੋਣੀ ਹੈ।
ਹੂੰ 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 ਉਸ ਬਾਰੇ ਉਹਨੂੰ ਕਰਦੇ ਨੇ। ਤੇ ਡਾਕਟਰ ਸਾਹਿਬ, ਇੱਕ ਜਿਹੜੀ ਚੀਜ਼ ਹੈਗੀ ਹੈ ਕਿ ਆਪਣੇ ਲਾਈਫ ਸਟਾਈਲ 'ਚ ਆਪਾਂ ਕਿਵੇਂ ਇਸ ਚੀਜ਼ ਤੋਂ ਬਚਿਆ ਕਿਵੇਂ ਜਾ ਸਕਦਾ? ਇੱਕ ਤਾਂ ਹੋ ਗਿਆ ਕਿ ਆਪਾਂ ਸ਼ੂਗਰ ਨੂੰ ਕੰਟਰੋਲ ਕਰ ਸਕਦੇ, ਹੋਰ ਕਿਸ ਤਰ੍ਹਾਂ ਦੀ ਕੋਈ ਐਕਸਰਸਾਈਜ਼ ਅੱਖਾਂ ਦੀ ਜਾਂ ਕੁਝ ਇਸ ਤਰ੍ਹਾਂ ਚੀਜ਼ਾਂ ਹੈਗੀਆਂ ਜਿਹਦੇ ਨਾਲ ਅਸੀਂ ਇਸ ਨੂੰ ਥੋੜਾ ਠੱਲ ਪਾ ਸਕਦੇ ਹਾਂ?
ਦੇਖੋ, ਸ਼ੂਗਰ ਤਾਂ ਆਪਣੇ ਖੂਨ 'ਚ ਹੀ ਹੈ, ਉਹ ਫੈਲਦੀ ਪਈ ਹੈ।
ਹਾਂ, ਉਹ ਤਾਂ ਫੈਲਦੀ।
ਤਾਂ ਸਾਨੂੰ ਅੰਡਰਲਾਈਂਗ ਸ਼ੂਗਰ ਨੂੰ ਕੰਟਰੋਲ ਕਰਨਾ ਪੈਣਾ, ਮੈਨੇ ਆਪਣੀ ਲਾਈਫ ਸਟਾਈਲ ਨੂੰ ਮੋਡੀਫਾਈ ਕਰਨਾ ਪੈਣਾ ਕਿ ਆਪਣਾ ਜਿਸ ਤਰ੍ਹਾਂ ਅੱਜਕੱਲ ਲੋਕ ਚਲਦੇ ਫਿਰਦੇ ਘੱਟ ਨੇ, ਖਾਣਾ ਪੀਣਾ ਕੁਝ ਵੀ ਜ਼ੋਮੈਟੋ ਤੋਂ ਆਰਡਰ ਕਰ ਲਿਆ, ਜੋ ਮਰਜ਼ੀ ਖਾ ਪੀ ਲਿਆ। ਤਾਂ ਉਹ ਆਪਣਾ ਇੱਕ ਤਾਂ ਹੈ ਕਿ ਖਾਣਾ ਆਪਣਾ ਰੈਗੂਲੇਟ ਕਰੋ, ਜ਼ਿਆਦਾ ਕੈਲਰੀਜ਼ ਨਾ ਖਾਓ ਤੇ ਆਪਣਾ ਐਕਸਰਸਾਈਜ਼ ਕਰੋ। ਐਕਸਰਸਾਈਜ਼ ਬਹੁਤ ਜ਼ਰੂਰੀ ਲਾਈਫ ਆਪਣੀ ਜ਼ਰੂਰੀ, ਤਾਂ ਕਿ ਜੋ ਵੀ ਆਪਾਂ ਖਾ ਰਹੇ ਉਹਨੂੰ ਬਰਨ ਆਫ ਕਰ ਦਈਏ।
ਹੂੰ ਹੂੰ ਇੱਕ ਡਾਕਟਰ ਸਾਹਿਬ, ਕਾਲਾ ਮੋਤੀਆ, ਕੈਟਰੈਕਟ, ਇਸ ਤਰ੍ਹਾਂ ਦੀ ਬਿਮਾਰੀ ਵੀ ਇੱਕ ਜਿਹੜੀ ਪ੍ਰੋਬਲਮ ਹੁੰਦੀ ਹੈ, ਇਹ ਵੀ ਆਉਂਦੀ ਹੈ ਅੱਖਾਂ ਦੇ ਵਿੱਚ?
ਦੇਖੋ, ਮੋਤੀਆ ਦੋ ਪ੍ਰਕਾਰ ਦਾ ਹੁੰਦਾ ਹੈ। ਇੱਕ ਤਾਂ ਹੁੰਦਾ ਸਫੇਦ ਮੋਤੀਆ, ਦੂਜਾ ਹੁੰਦਾ ਕਾਲਾ ਮੋਤੀਆ। ਸਫੇਦ ਮੋਤੀਆ ਹੁੰਦਾ ਕਿ ਅੱਖ ਦਾ ਜਿਹੜਾ ਲੈਂਸ ਹੈ, ਜਿਹੜੀ ਲਾਈਟ ਦੀ ਕਿਰਨਾਂ ਫੋਕਸ ਕਰਦਾ, ਜਿਸ ਤਰ੍ਹਾਂ ਆਪਾਂ ਕੈਮਰਾ ਯੂਜ਼ ਕਰਦੇ ਹਾਂ, ਆਪਾਂ ਫੋਨ ਦਾ ਕੈਮਰਾ ਹੁੰਦਾ, ਉਹ ਜਿਹੜੀ ਹੈ ਕਿ ਲੈਂਸ ਲਾਈਟ ਦੀ ਕਿਰਨਾਂ ਨੂੰ ਇਕੱਠੀ ਕਰਕੇ ਪਰਦੇ ਉੱਪਰ ਫੋਕਸ ਕਰਦਾ ਹੈ, ਤਾਂ ਉਹ ਜਦ ਧੁੰਦਲਾ ਉਹਨੂੰ ਹੁੰਦਾ, ਉਹਨੂੰ ਅਸੀਂ ਬੋਲਦੇ ਸਫੇਦ ਮੋਤੀਆ। ਜਿਹੜਾ ਕਾਲਾ ਮੋਤੀਆ ਹੁੰਦਾ, ਉਹ ਜ਼ਿਆਦਾ ਖਤਰਨਾਕ ਹੁੰਦਾ ਹੈ। ਅੱਖਾਂ ਦਾ ਪ੍ਰੈਸ਼ਰ ਹੁੰਦਾ ਇੱਕ, ਜਿਸ ਤਰ੍ਹਾਂ ਬੀਪੀ ਹੁੰਦਾ ਹੈ, ਤਾਂ ਅੱਖਾਂ ਦਾ ਬੀਪੀ ਸੋਚੋ ਉਸ ਤਰ੍ਹਾਂ ਦਾ, ਉਹਨੂੰ ਅਸੀਂ ਬੋਲਦੇ ਇੰਟਰਾ ਓਕੂਲਰ ਪ੍ਰੈਸ਼ਰ। ਜੇ ਉਹ ਹਾਈ ਹੋ ਗਿਆ, ਉਹਨੂੰ ਅਸੀਂ ਬੋਲਦੇ ਕਾਲਾ ਮੋਤੀਆ। ਤਾਂ ਉਹ ਜ਼ਿਆਦਾ ਖਤਰਨਾਕ ਹੁੰਦਾ ਹੈ ਕਿ ਉਹਦੇ ਨਾਲ ਕਈ ਵਾਰੀ ਪਿੱਛੋਂ ਦੀ ਨਸ ਦਬ ਜਾਂਦੀ ਹੈ ਤੇ ਨਿਗਾਹ ਚਲੀ ਜਾਂਦੀ ਹੈ ਕਾਲੇ ਮੋਤੀ ਨਾਲ।
ਹੂੰ ਹੂੰ
ਜਿਹੜਾ ਸਫੇਦ ਮੋਤੀ ਹੁੰਦਾ ਹੈ ਕਿ ਉਹਦੇ ਚ ਆਪਾਂ ਜਿਹੜਾ ਅੱਖ ਦਾ ਲੈਂਸ ਮੈਲਾ ਹੋ ਗਿਆ, ਉਹਨੂੰ ਕੱਢ ਕੇ ਆਪਾਂ ਨਵਾਂ ਲੈਂਸ ਪਾਉਂਦੇ ਹਾਂ ਅਸੀਂ।
ਠੀਕ ਹੈ ਡਾਕਟਰ ਸਾਹਿਬ। ਇੱਕ ਤਾਂ ਆਪਾਂ ਜਿਹੜੀ ਉਹਨੇ ਗੱਲ ਕੀਤੀ ਸੀਗੀ ਕਿ ਜਿਹੜੇ ਜਦੋਂ ਰੈਟੀਨਾ ਖਰਾਬ ਹੁੰਦਾ ਹੈ, ਰੈਟੀਨਾ ਤੇ ਪ੍ਰੋਬਲਮ ਹੁੰਦੀ ਹੈ, ਸ਼ੂਗਰ ਦੇ ਕਰਕੇ ਆਉਂਦੀ ਹੈ, ਉਹ ਤਾਂ ਆਪਾਂ ਡਾਇਗਨੋਸ ਉਦੋਂ ਹੀ ਹੋ ਸਕਦਾ ਕਿ ਸਾਨੂੰ ਚੈੱਕ ਕਰਾਉਣਾ ਪਵੇਗਾ।
ਬਿਲਕੁਲ ਬਿਲਕੁਲ
ਤੇ ਜਿਹੜਾ ਇਹ ਵਾਲਾ ਕੈਟਰੈਕਟ ਦੀ ਪ੍ਰੋਬਲਮ ਹੈਗੀ ਹੈ, ਸਫੇਦ ਮੋਤੀਆ ਜਾਂ ਕਾਲਾ ਮੋਤੀਆ, ਇਹਦੇ ਵਾਸਤੇ ਵੀ ਸਾਨੂੰ ਕੁਝ ਮਤਲਬ ਇੰਡੀਕੇਸ਼ਨਸ ਆਉਂਦੇ ਨੇ ਵੀ ਤੇ ਬਾਡੀ ਸਾਡਾ ਕੋਈ ਇੰਡੀਕੇਸ਼ਨ ਦਿੰਦੀ ਹੈ ਇਹੋ ਜਿਹੀ?
ਬਿਲਕੁਲ ਬਿਲਕੁਲ ਬਿਲਕੁਲ। ਸੀ ਜਿਹੜਾ ਚਾਹੇ ਸਫੇਦ ਮੋਤੀਆ ਹੋਏ ਜਾਂ ਕਾਲਾ ਮੋਤੀਆ ਹੋਏ ਜਾਂ ਸ਼ੂਗਰ ਦੀ ਬਿਮਾਰੀ ਹੋਏ, ਮੋਸਟਲੀ ਕਿਸੇ ਨੂੰ ਅੱਖਾਂ 'ਚ ਪੇਨ ਨਹੀਂ ਹੁੰਦੀ। Pain is not a symptom of cataract. ਕਾਲੇ ਮੋਤੀਏ 'ਚ ਕਦੀ ਕਦੀ ਹੁੰਦੀ ਹੈ, ਪਰ ਨਾ ਇਹਦੇ 'ਚ ਸਫੇਦ ਮੋਤੀਏ ਜਾਂ ਰੈਟਨਾ ਦੇ ਪੇਸ਼ੈਂਟ ਕਦੀ ਪੇਨ ਨਹੀਂ ਹੁੰਦੀ, ਨਾ ਕੋਈ ਲਾਲੀ ਹੁੰਦੀ ਹੈ, ਪਰ ਨਿਗਾਹ ਘਟਣੀ ਸ਼ੁਰੂ ਹੋ ਜਾਂਦੀ ਹੈ। ਜਾਂ ਕਈ ਵਾਰੀ ਰਾਤ ਨੂੰ ਹੁੰਦਾ, ਜਿਹੜਾ ਬੰਦਾ ਪਹਿਲਾਂ ਕੰਫਰਟੇਬਲੀ ਡਰਾਈਵ ਕਰਦਾ ਸੀ, ਹੁਣ ਰਾਤ ਨੂੰ ਡਰਾਈਵਿੰਗ ਨਹੀਂ ਹੁੰਦੀ, ਤਾਂ ਗਲੇਰ ਪੈਂਦੀ ਹੈ। ਗਲੇਰ ਪੈ ਰਹੀ ਹੈ, ਜਿਹੜਾ ਪਹਿਲਾਂ ਰੂਟੀਨ ਕੰਮ ਕਰਨਾ ਉਹਦੀ ਦਿੱਕਤ ਆ ਰਹੀ ਹੈ, ਜਾਂ ਪੜ੍ਹਨ ਦੀ ਦਿੱਕਤ ਆ ਰਹੀ ਹੈ, ਤਾਂ ਫਿਰ ਧੁੰਦਲਾਪਣ ਆਉਣਾ। ਜਿਹੜੇ ਰੈਟਨਾ ਦੇ ਪੇਸ਼ੈਂਟ ਕਈ ਵਾਰੀ ਉਹ ਕਹਿੰਦੇ ਸਾਨੂੰ ਕੋਈ ਧੱਬੇ ਜਿਹੇ ਨਜ਼ਰ ਆਉਂਦੇ ਨੇ, ਉਹਨੂੰ ਅਸੀਂ ਬੋਲਦੇ ਫਲੋਟਰਸ। ਕਈ ਵਾਰੀ ਨਾੜੀ ਫਟੀ, ਅੰਦਰ ਖੂਨ ਦਾ ਲੀਕ ਕਰਕੇ, ਤਾਂ ਉਹਦੇ 'ਚ ਕੋਈ ਉਹਨੂੰ ਜਾਂ ਕੋਈ ਲਾਈਨਾਂ ਵਰਗੇ ਜਾਂ ਗੁੱਛੇ ਵਰਗੀ ਚੀਜ਼ਾਂ ਨਜ਼ਰ ਆਉਂਦੀਆਂ ਨੇ ਜਾਂ ਅੱਖ ਵਿੱਚ ਤੈਰਦੀਆਂ ਨੇ। ਉਹਨੂੰ ਅਸੀਂ ਬੋਲਦੇ ਫਲੋਟਰ। ਤਾਂ that is a sign of retina problem. ਮੋਤੀਏ 'ਚ ਕੋਈ ਮੋਸਟਲੀ ਧੁੰਦਲਾਪਨ ਨਹੀਂ ਆਉਂਦਾ ਕਿ ਜਿਹੜਾ ਕੰਮ ਬੜਾ ਕੰਮ ਕੰਫਰਟੇਬਲ ਚੱਲ ਰਿਹਾ ਸੀ, ਉਹਦੀ ਦਿੱਕਤ ਆ ਰਹੀ ਹੈ।
ਓਕੇ, ਸੋ ਬਹੁਤ ਹੀ ਧਿਆਨ ਨਾਲ ਨੋਟ ਕਰਨ ਵਾਲੀ ਗੱਲ ਹੈ ਕਿ ਜਦੋਂ ਸਾਨੂੰ ਇਸ ਜਿਹੀ ਕੋਈ ਪ੍ਰੋਬਲਮਸ ਆਉਂਦੀਆਂ ਨੇ ਤਾਂ ਇਮੀਡੀਏਟਲੀ ਆਪਣੇ ਡਾਕਟਰ ਨੂੰ ਜ਼ਰੂਰ ਕੰਸਲਟ ਕਰਨਾ ਹੈ ਕਿ ਰੈਟੀਨਾ 'ਚ ਜਾਂ ਸਾਨੂੰ ਕੈਟਰੈਕਟ ਦੀ ਕੋਈ ਪ੍ਰੋਬਲਮ ਆ ਰਹੀ ਹੈ। ਸੋ ਡਾਕਟਰ ਸਾਹਿਬ ਨੇ ਬੜੇ ਹੀ ਬਿਊਟੀਫੁਲੀ ਬਹੁਤ ਹੀ ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਦੀ ਪ੍ਰੋਬਲਮ ਤੁਹਾਨੂੰ ਦਿਖਾਈ ਦੇਗੀ, ਮਹਿਸੂਸ ਹੋਏਗੀ ਅੱਖਾਂ ਦੇ ਵਿੱਚ ਕਿ ਇਹ ਮਤਲਬ ਵੀ ਜਾਂ ਧੁੰਦਲਾਪਨ ਆ ਰਿਹਾ ਹੈ, ਤਾਂ ਵੀ ਡਾਕਟਰ ਨੂੰ ਜ਼ਰੂਰ ਦਿਖਾਓ ਜਾਂ ਕੁਝ ਹੋਰ ਚੀਜ਼ ਫੇਸ ਕਰ ਰਹੇ ਹੋ ਤੁਸੀਂ, ਤਾਂ ਇਮੀਡੀਏਟਲੀ ਡਾਕਟਰਸ ਨੂੰ ਦੇਖੋ, ਕਿਉਂਕਿ ਕਹਿੰਦੇ ਨਾ ਕਿ ਦੰਦ ਗਏ ਤੇ ਸਵਾਦ ਗਿਆ ਤੇ ਅੱਖਾਂ ਗਈਆਂ ਤੇ ਫਿਰ ਜਹਾਨ ਵੀ ਗਿਆ। ਸੋ ਡਾਕਟਰ ਸਾਹਿਬ, ਅੱਜ ਕੱਲ੍ਹ ਮੈਂ ਨਾ ਇੱਕ ਚੀਜ਼ ਹੋਰ ਬਹੁਤ ਦੇਖੀ ਹੈ ਕਿ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨੇ ਨਾ, ਪਹਿਲਾਂ ਤਾਂ ਕਹਿੰਦੇ ਸੀ ਇੱਕ ਉਮਰ ਹੋ ਜਾਂਦੀ ਸੀ ਤੇ ਅੱਖਾਂ ਐਨਕਾਂ ਹੀ ਨਹੀਂ ਸੀ ਲੱਗਦੀਆਂ ਹੈਗੀਆਂ। ਅੱਜ ਕੱਲ੍ਹ ਤੇ ਛੋਟੇ ਛੋਟੇ ਬੱਚੇ ਆ ਤੇ ਉਹਨਾਂ ਦੇ ਜਦੋਂ ਅੱਖਾਂ ਦਿਖਾਣ ਜਾਂਦੇ ਤੇ ਨੰਬਰ ਇੰਨੇ ਵਧੇ ਹੁੰਦੇ ਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਦ ਅਸੀਂ ਛੋਟੇ ਸੀਗੇ, ਸਾਨੂੰ ਸਾਡੇ ਪੇਰੈਂਟਸ ਬਣਾਉਂਦੇ ਸੀ, ਅੰਦਰ ਆ ਕੇ ਪੜ੍ਹ ਲਓ, ਬਾਹਰ ਨਾ ਖੇਲੋ। ਹੁਣ ਬੱਚਿਆਂ ਨੂੰ ਬਾਹਰ ਭੇਜਣਾ ਪੈਂਦਾ because ਉਹਨਾਂ ਨੇ ਖੇਲ ਵੀ ਸਾਰਾ ਮੋਬਾਈਲ ਦੇ ਉੱਪਰ ਹੀ ਹੈ। ਤਾਂ ਬੱਚਿਆਂ ਦਾ ਸਾਰਾ ਲਾਈਫ ਸਟਾਈਲ ਇਸ ਤਰ੍ਹਾਂ ਹੋ ਗਿਆ ਕਿ ਸਾਰਾ ਹੋਮਵਰਕ ਵੀ ਉਹਦੇ ਉੱਪਰ ਹੀ ਆਉਂਦਾ ਹੈ। WhatsApp ਤੇ ਪੇਰੈਂਟਸ, ਕੋਵਿਡ ਤੋਂ ਬਾਅਦ ਦੁਨੀਆ ਬਹੁਤ ਬਹੁਤ ਬਦਲ ਗਈ ਆਪਣੀ। ਤਾਂ ਬੱਚਿਆਂ ਨੂੰ ਅੱਜਕੱਲ ਸਿਸਟਮ ਬਦਲ ਇਸ ਤਰ੍ਹਾਂ ਹੋ ਗਿਆ ਕਿ ਉਹਨਾਂ ਨੂੰ ਮੋਬਾਈਲ ਯੂਜ਼ ਕਰਨਾ ਪੈਂਦਾ ਹੈ। ਪਰ ਫਿਰ ਵੀ ਹੈ ਕਿ ਨਜਾਇਜ਼ ਨਾ ਯੂਜ਼ ਕਰੋ, ਆਪਣਾ ਸਕਰੀਨ ਟਾਈਮ ਰੈਗੂਲੇਟ ਕਰੋ ਤੇ ਹਨੇਰੇ 'ਚ ਨਹੀਂ ਬੈਠਣਾ। ਕਈ ਵਾਰੀ ਜ਼ਿਆਦਾ ਲਾਈਟ ਘੱਟ ਬੰਦਾ ਬੈਠਦਾ, ਉਹਦੇ ਨਾਲ ਨੰਬਰ ਜ਼ਿਆਦਾ ਵੱਧਦਾ। ਤਾਂ ਸਕਰੀਨ ਟਾਈਮ ਘਟਾਓ, ਥੋੜਾ ਬਾਹਰ ਆਊਟਡੋਰ ਐਕਟੀਵਿਟੀ ਬੱਚਾ ਜਾਵੇ, ਸ਼ੋਰ ਜਾਂ ਜੋ ਮਰਜ਼ੀ ਹੋਏ, ਪਰ ਆਪਣਾ ਅੱਧਾ ਪੌਣਾ ਘੰਟਾ ਕੁਝ ਖੇਲ ਖੂਲ ਕਰਕੇ ਆਏ ਬਾਹਰ, ਉਹ ਬਹੁਤ ਜ਼ਰੂਰੀ ਹੈ। ਹਰੀ ਸਬਜ਼ੀਆਂ ਜ਼ਿਆਦਾ ਖਾਵੇ, that's very important.
ਕਿਉਂਕਿ ਅੱਜ ਕੱਲ੍ਹ ਅਸੀਂ ਆ ਵੀ ਦੇਖਦੇ ਹਾਂ ਨਾ ਕਿ ਅੱਜ ਕੱਲ੍ਹ ਦੀਆਂ ਮਦਰਸ ਵੀ ਇੰਨੀ ਜ਼ਿਆਦਾ ਬਿਜ਼ੀ ਹੋ ਗਈਆਂ ਨੇ ਕਿ ਜੇ ਉਹਨੇ ਬੱਚੇ ਨੂੰ ਖਾਣਾ ਵੀ ਖਿਲਾਣਾ ਨਾ, ਤਾਂ ਉਹਨੇ ਕਹਿਣਾ ਕਿ ਲੈ ਮੋਬਾਈਲ ਫੜ ਲੈ।
ਦੇਖ ਕੇ, ਬਿਲਕੁਲ ਬਿਲਕੁਲ।
ਬਟ ਇਹ ਚੀਜ਼ ਦੇਖਣ ਦੀ ਜ਼ਰੂਰਤ ਹੈਗੀ ਹੈ ਕਿ ਅੱਜ ਅਸੀਂ ਆਪਣੇ ਕੰਫਰਟ ਜ਼ੋਨ 'ਚ ਆ ਕੇ ਬੱਚੇ ਨੂੰ ਮੋਬਾਈਲ ਤਾਂ ਹੱਥ 'ਚ ਪਕੜਾ ਦਿੰਦੇ ਹਾਂ, ਪਰ ਉਹਨੂੰ ਲੌਂਗ ਰਨ 'ਚ ਕੀ ਦੇ ਰਹੇ ਹਾਂ, ਅਸੀਂ ਇਹ ਭੁੱਲ ਜਾਂਦੇ ਹਾਂ ਕਿ ਅਸੀਂ ਲੌਂਗ ਰਨ 'ਚ ਬਹੁਤ ਵੱਡੀ ਬਿਮਾਰੀ ਜਿਹੜੀ ਹੈ ਉਹ ਦੇ ਰਹੇ ਹਾਂ। ਤੇ ਡਾਕਟਰ ਸਾਹਿਬ, ਜਿਹੜੀ ਇਹ ਜੇ ਸਪੋਜ਼ ਕਰੋ ਕਿ ਬੱਚੇ ਨੂੰ ਐਨਕ ਲੱਗ ਗਈ ਆ ਤੇ ਇਹ ਆਈ ਰਿਵਰਸੀਬਲ ਹੈ ਜਾਂ?
ਮੋਸਟਲੀ ਰਿਵਰਸੀਬਲ ਨਹੀਂ ਹੁੰਦੀ। ਨੰਬਰ ਵੀ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਪਲੱਸ ਨੰਬਰ, ਉਹਨੂੰ ਅਸੀਂ ਬੋਲਦੇ ਹਾਈਪਰਮੈਟ੍ਰੋਪੀਆ। ਜਿਹੜਾ ਜ਼ਿਆਦਾ ਕਾਮਨ ਹੁੰਦਾ, ਉਹਨੂੰ ਬੋਲਦੇ ਮਾਇਓਪੀਆ, ਮਾਈਨਸ ਨੰਬਰ। ਜਿਹੜਾ ਪਲੱਸ ਨੰਬਰ ਹੁੰਦਾ ਹੈ, ਉਹ ਮੋਸਟਲੀ ਏਜ ਨਾਲ ਘਟ ਜਾਂਦਾ ਹੈ। ਉਹਦੇ ਸੰਭਾਵਨਾ ਹੈਗੀ, ਪਰ ਮਾਈਨਸ ਨੰਬਰ ਮੋਸਟਲੀ ਨਹੀਂ ਘਟਦਾ।
ਓਕੇ, ਸੋ ਇਰਿਵਰਸੀਬਲ ਨਹੀਂ ਹੈ। ਇੱਕ ਮੈਂ ਥੋੜਾ ਜਿਹਾ ਹੋਰ ਡਾਕਟਰ ਸਾਹਿਬ ਜਾਨਣਾ ਚਾਹਾਂਗੀ ਨਾ, ਅੱਜ ਕੱਲ ਅਸੀਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹ ਤੇ ਹੈਗਾ, ਤੇ ਸੋਸ਼ਲ ਮੀਡੀਆ ਦੇ ਵਿੱਚ ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਇਸ ਫੀਲਡ ਦੇ ਨਹੀਂ ਆ, ਡਾਕਟਰਸ ਨਹੀਂ ਆ, ਸਾਨੂੰ ਇਸ ਫੀਲਡ ਦਾ ਪਤਾ ਨਹੀਂ ਆ, ਤੇ ਜੋ ਪ੍ਰੋਡਕਟਸ ਬੜੇ ਦਿਖਾਉਂਦੇ ਨੇ ਕਿ ਆਹ ਡ੍ਰੌਪਸ ਪਾ ਲਓ, 2 ਦਿਨ ਚ ਤੁਹਾਡਾ ਚਸ਼ਮਾ ਉਤਰ ਜਾਏਗਾ, ਐਦਾਂ ਕਰ ਲਓ, ਇਹ ਹੋ ਜਾਏਗਾ। ਸੋ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ is it possible? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਇਹ ਰਿਵਰਸੀਬਲ ਨਹੀਂ ਹੈ।
ਨਹੀਂ, ਅੱਜ ਕੱਲ ਇੱਕ ਤਾਂ ਹੁੰਦਾ ਕਿ ਬੱਚਿਆਂ ਦਾ ਨੰਬਰ ਹੁੰਦਾ, ਇੱਕ ਹੁੰਦਾ ਐਡਲਟਸ ਦਾ ਨੰਬਰ, ਮਤਲਬ 40 ਦੇ ਬਾਅਦ ਥੋੜਾ ਚਸ਼ਮਾ ਲਾਉਣਾ ਪੈਂਦਾ ਪੜਨ ਲਈ। ਉਹਨੂੰ ਅਸੀਂ ਬੋਲਦੇ ਹਾਂ ਪ੍ਰੈਸਬਾਇਓਪੀਆ। ਤਾਂ ਅੱਜ ਕੱਲ ਇੱਕ ਕੁਝ ਕਲੇਮ ਚੱਲਿਆ, ਕਾਫੀ ਕੰਪਨੀਆਂ ਆ ਰਹੀਆਂ ਨੇ, ਕੋਈ ਸਾਡੀ ਐਲੋਪੈਥੀ ਕੰਪਨੀ ਹੈ, ਕੋਈ ਡ੍ਰੌਪ ਆਈ ਹੈ ਕਿ ਜਿਹਦੇ ਨਾਲ ਡ੍ਰੌਪ ਪਾ ਕੇ ਤੁਹਾਨੂੰ ਚਸ਼ਮਾ ਨਹੀਂ ਲਾਉਣਾ ਪੈਂਦਾ ਪੜਨ ਲਈ 40 ਦੇ ਬਾਅਦ। ਤਾਂ ਉਹ ਹੈ ਕਿ ਇਹ ਬੇਸਿਕਲੀ ਦਵਾਈ ਬਹੁਤ ਪੁਰਾਣੀ ਦਵਾਈ ਹੈ, ਜਿਹੜੀ ਆਪਾਂ ਪਹਿਲਾਂ ਯੂਜ਼ ਕਰਦੇ ਸੀ ਕਾਲੇ ਮੋਤੀ ਵਾਲੀ। ਉਹਨੂੰ ਬੋਲਦੇ ਆ ਪਿਲੋਕਾਰਪੀਨ। ਤਾਂ ਬਹੁਤ ਪੁਰਾਣਾ ਸਾਲਟ ਹੈ, ਪਰ ਉਹਦੇ ਨਾਲ ਥੋੜੀ ਉਹਨੂੰ ਮੋਡੀਫਾਈ ਕਰਕੇ ਲੋਕ ਕੰਪਨੀ ਲੈ ਕੇ ਆਈ ਹੈ। ਪਰ I would suggest ਕਿ ਆਪਾਂ ਥੋੜਾ ਧਿਆਨ ਨਾਲ ਦੇਖੀਏ, because ਹਰ ਇੱਕ ਦਵਾਈ ਦੇ ਸਾਈਡ ਇਫੈਕਟ ਵੀ ਹੁੰਦੇ ਨੇ। ਉਹ ਪਰਮਾਨੈਂਟ ਰੈਮੇਡੀ ਨਹੀਂ ਹੈ। ਉਹ ਦਵਾਈ ਨੇ 4-5 ਘੰਟੇ ਕੰਮ ਕਰਨਾ, ਫਿਰ ਤੋਂ ਨੰਬਰ ਆ ਜਾਣਾ ਆਪਣਾ। ਦਿਨ ਵਿੱਚ ਤਿੰਨ ਚਾਰ ਵਾਰ ਪਾਣੀ ਹੈ, ਫਿਰ ਲੌਂਗ ਟਰਮ ਯੂਜ਼ ਜਿਹੜੀ ਦਵਾਈ ਹੈ, ਉਹ ਨੁਕਸਾਨ ਕਰ ਸਕਦੀ ਹੈ ਆਪਾਂ ਨੂੰ।
ਓਕੇ, ਠੀਕ ਹੈ। ਸੋ ਲੌਂਗ ਟਰਮ ਚ ਅਗਰ ਤੁਸੀਂ ਇਹੋ ਜਿਹਾ ਕੋਈ ਪ੍ਰੋਡਕਟ ਯੂਜ਼ ਵੀ ਕਰ ਰਹੇ ਹੋ ਤਾਂ ਕਾਈਂਡਲੀ ਉਹਨੂੰ ਨੋਟ ਡਾਊਨ ਕਰੋ, ਪਹਿਲੇ ਆਪਣੇ ਡਾਕਟਰ ਨਾਲ ਇੱਕ ਵਾਰ ਕੰਸਲਟ ਜ਼ਰੂਰ ਕਰੋ ਕਿ whether it is good for me or not, ਕਿਉਂਕਿ ਅਸੀਂ ਆਪਣੇ ਕਹਿੰਦੇ ਨਾ ਨੀਮ ਹਕੀਮ ਖਤਰਾ ਜਾਨ, ਉਹ ਅਸੀਂ ਆਪਣੇ ਹੀ ਟੋਟਕੇ ਜੇ ਅਪਣਾ ਲੈਂਦੇ ਹੈਗੇ ਆ ਤੇ ਉਹਦੇ ਲਈ ਕਿੰਨੇ ਅੱਗੇ ਅਸੀਂ ਕਿੰਨਾ ਖਤਰਾ ਮੋਲ ਲੈ ਲੈਂਦੇ, ਸਾਨੂੰ ਖੁਦ ਹੀ ਪਤਾ ਨਹੀਂ ਚੱਲਦਾ। ਤੇ ਡਾਕਟਰ ਸਾਹਿਬ, ਹੋਰ ਕੀ ਤੁਸੀਂ ਸਾਡੇ ਜਿਹੜੇ ਵਿਊਵਰਸ ਆ ਉਹਨਾਂ ਨੂੰ ਦੱਸਣਾ ਚਾਹੋਗੇ ਤਾਂ ਕਿ ਉਹ ਇਸ ਬਾਰੇ ਅਵੇਅਰ ਰਹਿਣ ਕਿ ਮੈਂ ਆਪਣੀ ਸਿਹਤ ਦਾ ਕਿਵੇਂ ਧਿਆਨ ਰੱਖਣਾ ਹੈ, ਕਿਉਂਕਿ ਅੱਖਾਂ ਬਹੁਤ ਇੰਪੋਰਟੈਂਟ ਪਾਰਟ ਨੇ ਸਾਡੇ ਸਾਰੇ।
ਬਿਲਕੁਲ, ਬਹੁਤ ਥੋੜਾ ਅੱਛਾ ਕੁਐਸਚਨ ਹੈ ਜੀ। ਦੇਖੋ, ਹਰੇਕ ਏਜ ਗਰੁੱਪ ਦੀ ਰਿਕੁਆਇਰਮੈਂਟਸ ਅਲੱਗ ਨੇ। ਸਕੂਲ ਡੇਜ਼, ਜਿਹੜੇ ਬੱਚੇ ਸਕੂਲ ਪੜ੍ਹਦੇ ਨੇ, ਉਹਨਾਂ ਦਾ ਹੈ ਕਿ ਮੇਕ it a point ਕਿ ਪੇਰੈਂਟਸ ਆਪਣੇ ਬੱਚੇ ਦਾ ਇੱਕ ਵਾਰ ਆਪਣਾ ਨਿਗਾਹ ਟੈਸਟ ਕਰਾਉਣ ਹਰ ਇੱਕ ਸਾਲ 'ਚ ਇੱਕ ਵਾਰ।
ਸਾਲ 'ਚ ਇੱਕ ਵਾਰ।
ਕਿਉਂਕਿ ਹੈ ਕਿ ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ, ਉਹਦੇ ਕਰਕੇ ਨੰਬਰ ਆ ਰਿਹਾ ਹੈ ਤੇ ਕਈ ਵਾਰੀ ਬੱਚੇ ਨੂੰ ਅਹਿਸਾਸ ਨਹੀਂ ਹੁੰਦਾ ਕਿ ਨਿਗਾਹ ਮੇਰੀ ਘੱਟ ਹੈ।
ਹੂੰ ਹੂੰ
ਸਕੂਲਾਂ 'ਚ ਕਈ ਵਾਰੀ ਅੱਜਕੱਲ੍ਹ ਸਕਰੀਨਿੰਗ ਹੁੰਦੀ ਹੈ, ਪਰ ਫਿਰ ਵੀ ਆਪਾਂ ਰੂਟੀਨ ਚੈੱਕ ਕਰਾਈਏ। ਆਪਣਾ ਬੱਚਿਆਂ ਦਾ ਨੰਬਰ ਚੈੱਕ ਕਰਨਾ ਬਹੁਤ ਜ਼ਰੂਰੀ ਹੈ, because ਅੱਜ ਕੱਲ੍ਹ ਮੋਰ ਦੈਨ 50% ਬੱਚਿਆਂ ਦਾ ਅੱਜਕੱਲ੍ਹ ਚਸ਼ਮਾ ਲੱਗਿਆ ਹੁੰਦਾ ਹੈ। ਤਾਂ and many people don't know ਕਿ ਮੈਨੂੰ ਨੰਬਰ ਲੋੜ ਹੈ।
ਹੂੰ ਹੂੰ
ਕਈ ਵਾਰੀ ਹੁੰਦਾ ਬੱਚਾ ਕਹਿੰਦਾ ਮੈਨੂੰ ਹੈਡੇਕ ਹੋ ਰਹੀ ਹੈ, ਮੇਰੇ ਕੋਲ ਪੜ੍ਹਾਈ 'ਚ ਮਤਲਬ ਉਹ ਕਈ ਵਾਰੀ ਪਿੱਛੇ ਮਾਰਕਸ ਘੱਟ ਜਾਂਦੇ ਬੱਚੇ ਦੇ, ਉਹਨੂੰ ਨਜ਼ਰ ਨਹੀਂ ਆਉਂਦਾ ਵਿਚਾਰੇ ਨੂੰ, ਪਿੱਛੇ ਬੈਠ ਕੇ ਬਲੈਕ ਬੋਰਡ ਨਜ਼ਰ ਨਹੀਂ ਆਉਂਦਾ, ਤਾਂ ਉਹਦੇ ਨੰਬਰ ਘਟਣੇ ਸ਼ੁਰੂ ਹੋ ਜਾਂਦੇ ਨੇ। ਇਹ ਇਨਡਾਇਰੈਕਟ ਸਾਈਨ ਹੈ ਕਿ ਉਹ ਬੱਚੇ ਦਾ ਨਿਗਾਹ ਘਟੀ ਹੋਈ ਹੈ। ਇਹ ਬੱਚਿਆਂ ਦੀ ਮੈਂ ਗੱਲ ਕਰ ਰਿਹਾ। ਫਿਰ ਅਡਲਟਸ ਦੀ ਹੈ ਕਿ ਅਬਾਊਟ 40 ਦੇ ਬਾਅਦ ਹਰੇਕ ਆਪਣਾ, ਜਿਸ ਤਰ੍ਹਾਂ ਆਪਾਂ ਗੱਡੀ ਸਰਵਿਸ ਕਰਦੇ ਹਾਂ ਆਪਾਂ, ਤਾਂ ਬਾਡੀ ਦਾ ਵੀ ਸਾਲ 'ਚ ਇੱਕ ਵਾਰ ਆਪਾਂ ਰੂਟੀਨ ਅੱਖਾਂ ਚੈੱਕਅਪ ਕਰਾ ਲਈਏ। ਕੋਈ ਵੀ ਬਿਮਾਰੀ ਹੋਏ ਤੇ ਪਹਿਲਾਂ ਪਿਕਅਪ ਕਰ ਲਈਏ। ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸ਼ੂਗਰ ਦੀ ਬਿਮਾਰੀ ਹੈ, ਤਾਂ ਜੇ ਆਪਾਂ ਪ੍ਰੋਪਰ ਟਾਈਮ ਤੇ ਇਲਾਜ ਕਰਾਂਗੇ ਤਾਂ ਆਪਾਂ ਨਿਗਾਹ ਬਚਾ ਸਕਦੇ ਹਾਂ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਨੰਬਰ 1 ਕਾਰਨ of blindness in the world is diabetes, but it is preventable. ਜੇ ਆਪਾਂ ਸ਼ੂਗਰ ਦਾ ਕੇਅਰ ਕਰ ਰਹੇ ਹਾਂ ਤਾਂ ਆਪਾਂ ਰੂਟੀਨ ਪਰਦੇ ਦਾ ਚੈੱਕ ਕਰ ਰਹੇ ਹਾਂ, ਤਾਂ ਜੇ ਮਾੜਾ ਮੋਟਾ ਡੈਮੇਜ ਵੀ ਹੋਇਆ, ਪਹਿਲਾਂ ਹੀ ਰੋਕ ਲਾਂਗੇ ਆਪਾਂ। ਤਾਂ ਇਹ ਹੈ, ਰੂਟੀਨ ਚੈੱਕਅਪ ਕਰਨਾ ਬਹੁਤ ਜ਼ਰੂਰੀ ਹੈ।
ਠੀਕ ਹੈ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਪ ਦਾ ਧਿਆਨ ਰੱਖਣਾ ਹੈ, ਕਿ ਅਸੀਂ ਜ਼ਿਆਦਾਤਰ ਕੀ ਕਰਦੇ ਹਾਂ ਕਿ ਅਸੀਂ ਕਹਿੰਦੇ ਹਾਂ ਕਿ ਬੱਚੇ ਦੇ ਨੰਬਰ ਘਟਦੇ ਪਏ ਨੇ ਤੇ ਇਹਦਾ ਮਤਲਬ ਪੜ੍ਹਦਾ ਨਹੀਂ ਪਿਆ, ਲੇਕਿਨ ਅਸੀਂ ਉਹਦੇ ਲੌਂਗ ਉਹ 'ਚ ਦੇਖਦੇ ਨਹੀਂ ਹਾਂ ਕਿ ਉਹਨੂੰ ਇਹ ਪ੍ਰੋਬਲਮ ਵੀ ਹੋ ਸਕਦੀ ਹੈ। ਸੋ ਕਿਉਂਕਿ ਮੈਂ ਡਾਕਟਰ ਸਾਹਿਬ ਇਹ ਚੀਜ਼ ਦੇਖੀ ਹੈ ਕਿ ਫੋਰਨ 'ਚ ਅਸੀਂ ਦੇਖਦੇ ਹਾਂ ਕਿ ਫੋਰਨ 'ਚ ਤੇ ਕਾਫੀ ਪੇਰੈਂਟਸ ਅਵੇਅਰ ਹੁੰਦੇ ਨੇ, ਸਾਲ 'ਚ ਇੱਕ ਜਾਂ ਦੋ ਵਾਰ ਉਹਨਾਂ ਨੇ ਰੂਟੀਨ ਚੈੱਕਅਪ ਕਰਾਉਣਾ, ਲੇਕਿਨ ਇੰਡੀਅਨ ਆਪਾਂ ਪੇਰੈਂਟਸ ਜਿਹੜੇ ਹੈਗੇ ਥੋੜਾ ਜਿਹਾ ਕਾਲ ਕਰ ਜਾਂਦੇ ਆ ਕਿ ਨਹੀਂ ਵੀ ਨਹੀਂ, ਕੁਝ ਹੋ ਹੀ ਨਹੀਂ ਸਕਦਾ ਇਸੇ ਦਾ। ਸੋ ਡਾਕਟਰ ਸਾਹਿਬ ਦੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਆਪਣਾ ਰੂਟੀਨ ਚ ਚੈੱਕਅਪ ਕਰਾਉਣਾ ਤੁਹਾਡਾ ਬਹੁਤ ਜ਼ਰੂਰੀ ਹੈ, ਭਾਵੇਂ ਕੁਝ ਵੀ ਹੈ, ਤੁਹਾਨੂੰ ਕੋਈ ਪ੍ਰੋਬਲਮ ਹੈ ਜਾਂ ਨਹੀਂ ਹੈ, ਉਹਦੇ ਵਿੱਚ ਕੋਈ ਨਹੀਂ ਹੈ ਕਿ ਇੱਕ ਛੋਟਾ ਜਿਹਾ ਚੈੱਕਅਪ ਹੈ ਔਰ ਉਹ ਕਰਵਾਵਾਂਗੇ ਤੇ ਅਸੀਂ ਲੌਂਗ ਟਰਮ ਦੀ ਜਿਹੜੀ ਬਿਮਾਰੀਆਂ ਨੇ ਉਹ ਤੋਂ ਅਸੀਂ ਬਚ ਸਕਦੇ।
ਮੈਂ ਲਾਸਟ ਮੇਰੇ ਕੋਲ ਪਰਸੋਂ ਚੌਥ ਪੇਸ਼ੈਂਟ ਮੇਰੇ ਕੋਲ ਆਈ। ਉਹ ਕਹਿੰਦੀ ਮੈਨੂੰ ਕਿ ਮੈਨੂੰ ਅੱਖਾਂ 'ਚ ਨਾ ਧੁੰਦਲਾ ਨਜ਼ਰ ਆ ਰਿਹਾ। ਇਹ ਬਹੁਤ ਇੰਪੋਰਟੈਂਟ ਟੌਪਿਕ ਡਿਸਕਸ ਕਰ ਰਹੇ ਹਾਂ। ਉਹਦੀ ਹੈ ਕਿ ਕੁੜੀ ਦੀ ਉਮਰ ਹੈ ਕਿ ਰੀਸੈਂਟਲੀ ਮੈਰਿਡ, 25 ਸਾਲ ਦੀ ਕੁੜੀ ਹੈ। ਤਾਂ ਉਹ ਕਹਿੰਦਾ ਮੈਨੂੰ ਇੱਕ ਅੱਖ ਥੋੜਾ ਨਿਗਾਹ ਘਟਦੀ ਪਈ ਹੈ। ਤਾਂ ਮੈਂ ਉਹਦਾ ਪਰਦਾ ਚੈੱਕ ਕਰਾਇਆ, ਉਹਨੂੰ ਸ਼ੂਗਰ ਨਹੀਂ ਹੈ, ਪਰ ਜਦ ਪਰਦੇ 'ਚ ਮੈਨੂੰ ਕੁਝ ਸੋਜ ਆਈ, ਸੋਜ ਲੱਗੀ,
ਹੂੰ ਹੂੰ
ਅੱਖ ਦੇ ਰੈਟਨਾ ਸੋਜ ਆਈ ਸੀ ਕੁਝ। ਤਾਂ ਸੋਜ ਦੀ ਬਿਮਾਰੀਆਂ ਸਾਨੂੰ ਨਾ ਪੂਰੀ ਬਾਡੀ ਚੈੱਕਅਪ ਕਰਨੀ ਪੈਂਦੀ ਹੈ, ਤਾਂ ਉਹਦੇ ਸਾਨੂੰ ਟੀਬੀ ਨਿਕਲ ਆਈ ਛਾਤੀ 'ਚ।
ਓ ਅੱਛਾ।
ਤਾਂ ਇਹਨੂੰ ਇੱਕ ਵਰਡ ਹੈ ਕਿ eye is a window to the body, ਕਿ ਅੱਖਾਂ ਦੇ ਰਾਹੀਂ ਆਪਾਂ ਕਈ ਵਾਰੀ ਸਰੀਰ ਦੀ ਬਿਮਾਰੀਆਂ ਜਾਂਚ ਕਰਦੇ ਹਾਂ।
ਓਕੇ, ਸੋ
ਹੁਣ ਉਹਨੂੰ ਮੇਰੇ ਕੋਲ ਆਈ ਧੁੰਦਲਾਪਨ ਕਰਕੇ, ਪਰ ਉਹਦਾ ਆਪਾਂ ਡਾਇਗਨੋਸ ਕਰਕੇ ਆਪਾਂ ਟੀਬੀ ਨਿਕਲ ਆਇਆ ਛਾਤੀ 'ਚ, ਜੋ ਉਹਦੇ ਕੋਲ ਖਾਂਸੀ ਨਹੀਂ ਸੀ, ਨਾ ਕੋਈ ਖਾਂਸੀ ਨਾ ਕੋਈ ਬੁਖਾਰ, ਪਰ ਕਿਉਂਕਿ ਆਪਾਂ ਟਾਈਮ ਸਿਰ ਫੜ ਲਿਆ, ਉਹਨੂੰ ਆਪਾਂ ਕਿਉਰ ਕਰ ਸਕਦੇ ਹਾਂ।
ਕਰ ਸਕਦੇ ਹਾਂ।
ਤੇ ਕਈ ਬਿਮਾਰੀਆਂ ਨੇ ਜਿਹੜੀ ਆਪਾਂ ਅੱਖਾਂ 'ਚ ਸਾਡੇ ਕੋਲ ਅੱਖਾਂ ਦੇ ਰਾਹੀਂ ਡਾਇਗਨੋਸ ਕਰਦੇ ਹਾਂ।
ਦੇ ਪਤਾ ਲੱਗਦੀਆਂ।
ਕਈਆਂ ਨੂੰ ਪਤਾ ਨਹੀਂ ਹੁੰਦਾ ਮੈਨੂੰ ਸ਼ੂਗਰ ਹੋਈ ਹੈ। ਸਾਡੇ ਕੋਲ ਅਸੀਂ ਪਰਦਾ ਚੈੱਕ ਕਰਦੇ, ਬਲੀਡਿੰਗ ਹੁੰਦੀ ਹੈ, ਪਰਦੇ ਡਾਇਗਨੋਸ ਹੁੰਦੀ ਸ਼ੂਗਰ, ਬੀਪੀ, ਸ਼ੂਗਰ, ਕਈ ਵਾਰੀ ਬ੍ਰੇਨ ਟਿਊਮਰਸ, ਲੂਕੀਮੀਆਜ਼, ਹੋਰ ਕਈ ਤਰ੍ਹਾਂ ਦੇ ਕੈਂਸਰ, ਉਹ ਅਸੀਂ ਅੱਖ ਦੇ ਡਾਕਟਰ ਡਾਇਗਨੋਸ ਕਰਦੇ ਹਾਂ ਜਿਹੜੇ ਪੇਸ਼ੈਂਟ ਨੂੰ ਪਹਿਲਾਂ, ਈਵਨ ਏਡਸ।
ਹੂੰ ਹੂੰ
ਅੱਖਾਂ 'ਚ ਧੁੰਦਲਾਪਨ ਆਇਆ, ਅੱਖਾਂ 'ਚ ਦੇਖਿਆ ਅੰਦਰ ਕੋਈ ਸਪੈਸ਼ਲ ਤਰ੍ਹਾਂ ਦੇ ਉਹਨੂੰ ਸਾਈਨ ਹੁੰਦੇ ਨੇ, ਤਾਂ ਉਧਰ ਬਲੱਡ ਟੈਸਟ ਕਰਾਏ, ਏਡਸ ਨਿਕਲ ਆਈ। ਤਾਂ ਇਹ ਅੱਖਾਂ ਦੇ ਰਾਹੀਂ ਅਸੀਂ ਬਹੁਤ ਸਾਰੀ ਬਿਮਾਰੀਆਂ ਡਾਇਗਨੋਸ ਕਰ ਸਕਦੇ ਹਾਂ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ।
ਬਹੁਤ, ਮਤਲਬ ਇਹ ਤਾਂ ਬਹੁਤ ਜ਼ਿਆਦਾ ਮਤਲਬ ਕਿ ਇਨਫੋਰਮੇਟਿਵ ਗੱਲ ਹੈ ਕੀ ਹੈ ਕਿ ਕਈ ਵਾਰ ਸਾਡੀ ਬਾਡੀ ਸਾਨੂੰ ਉਹ ਸਿਗਨਲ ਦੇ ਰਹੀ, ਲੇਕਿਨ ਅੱਖਾਂ ਸਾਨੂੰ ਸਿਗਨਲ ਦੇ ਰਹੀਆਂ ਨੇ।
ਬਿਲਕੁਲ ਬਿਲਕੁਲ
ਸਾਲ 'ਚ ਦੋ ਵਾਰ ਤਾਂ ਅੱਖਾਂ ਦਾ ਚੈੱਕਅਪ ਜ਼ਰੂਰ ਕਰਵਾਓ, ਕਿਉਂਕਿ ਅੱਖਾਂ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਵਿੰਡੋ ਆਫ your body, ਤੁਹਾਡੀ ਅੰਦਰ ਸਰੀਰ 'ਚ ਕੀ ਪ੍ਰੋਬਲਮ ਚੱਲ ਰਹੀ ਹੈ, ਤੁਹਾਡੀ ਅੱਖਾਂ ਦੇ ਥਰੂ ਤੁਹਾਨੂੰ ਪਤਾ ਲੱਗ ਸਕਦੀ ਹੈ।
ਹਰੇਕ ਬੰਦਾ ਜਿਹੜੇ ਕੋਲ ਗੱਡੀ ਹੈ ਜਾਂ ਬਾਈਕ ਹੈ, ਉਹ ਸਾਲ 'ਚ ਇੱਕ ਵਾਰ ਸਰਵਿਸ ਕਰਾਉਂਦਾ ਪੱਕਾ।
ਬਿਲਕੁਲ ਕਰਾਉਂਦਾ ਹੈ ਸਰ।
ਉਹ ਤੁਸੀਂ 10 ਦਾ 5 10 15 ਹਜ਼ਾਰ ਖਰਚਦੇ ਉੱਪਰ। ਤੁਸੀਂ 2 2 300 ਰੁਪਏ ਖਰਚ ਕੇ ਆਪਣੀ ਬਾਡੀ ਸਰਵਿਸ ਕਿਉਂ ਨਹੀਂ ਕਰਾਉਂਦੇ? ਜਿਹੜੀ ਉਸ ਤੋਂ ਚਾਹੇ ਮਰਸੀਡੀਜ਼ ਕਾਰ ਹੈ, ਜਿਹੜੀ ਮਰਜ਼ੀ, ਉਸ ਤੋਂ ਬਹੁਤ ਮਹਿੰਗੀ ਹੈ। ਉਹਦੀ ਵੈਲਿਊ ਬਹੁਤ ਜ਼ਿਆਦਾ ਹੈ।
ਹਾਂ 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 ਬਿਲਕੁਲ ਸਰ। ਸੋ ਇਹ ਜ਼ਰੂਰੀ, ਬਹੁਤ ਜ਼ਰੂਰੀ ਹੈ ਆਪਣੀ ਬਾਡੀ ਦਾ ਚੈੱਕਅਪ ਕਰਾਉਣਾ, ਕਿਉਂਕਿ ਅਗਰ ਸ਼ੁਰੂ ਤੋਂ ਹੀ ਆਪਾਂ ਠੱਲ ਪਾ ਲਾਂਗੇ, ਉਹਨੂੰ ਪਕੜ ਲਵਾਂਗੇ, ਡਾਕਟਰਸ ਲਈ ਵੀ ਈਜ਼ੀ ਹੋ ਜਾਂਦਾ, ਕਿਉਂਕਿ ਇੱਕ ਪੇਸ਼ੈਂਟ ਨੂੰ ਟਰੀਟ ਕਰਨਾ ਡਾਕਟਰ ਲਈ ਵੀ ਇੱਕ ਬਹੁਤ ਵੱਡਾ ਟਾਸਕ ਹੁੰਦਾ ਹੈ, ਔਰ ਕਿਉਂਕਿ ਹਰ ਡਾਕਟਰ ਚਾਹੁੰਦਾ ਹੈ ਕਿ ਉਹਦਾ ਪੇਸ਼ੈਂਟ ਸਰਵਾਈਵ ਕਰੇ, ਵਧੀਆ ਸਰਵਾਈਵ ਕਰੇ।
ਤੇ ਹਰੇਕ ਬਿਮਾਰੀ ਦਾ ਆਪਾਂ ਜੇ ਟਾਈਮ ਸਿਰ ਇਲਾਜ ਕਰਾਂਗੇ ਤਾਂ ਉਹਨੂੰ ਠੀਕ ਟਾਈਮ ਤੇ ਪ੍ਰੀਵੈਂਟ, ਹੋਰ ਡੈਮੇਜ ਪ੍ਰੀਵੈਂਟ ਕਰ ਸਕਦੇ ਹਾਂ। ਜਿਹੜੀ ਮੈਂ ਗੱਲ ਕਰ ਰਿਹਾ ਸੀ, ਜਿਹੜੀ ਪੇਸ਼ੈਂਟ ਮੇਰੇ ਕੋਲ ਆਈ ਹੈ, ਉਹਨੂੰ ਮੈਂ ਪੁੱਛਿਆ ਕਿ ਮੈਂ ਆਪਣਾ ਹਸਬੰਡ ਵਾਈਫ ਇਕੱਠੇ ਸੀਗੇ, ਅਸੀਂ ਬੇਬੀ ਪਲਾਨ ਕਰਨਾ ਹੈ।
ਬਚਾ ਸਕਦੇ। ਹਾਂ ਹਾਂ ਹਾਂ
ਫਰਜ਼ ਕਰੋ ਬੇਬੀ ਪਲਾਨ ਕਰ ਰਹੀ ਤੇ ਬਾਅਦ ਟੀਬੀ ਹੁੰਦੀ, ਉਹਨੂੰ ਸਾਲ ਦਵਾਈ ਖਾਣੀ ਪੈਂਦੀ, ਬੇਬੀ ਨੁਕਸਾਨ ਹੋ ਜਾਂਦਾ।
ਬੇਬੀ ਨੁਕਸਾਨ ਹੋ
ਤੇ ਮੈਂ ਉਹਨਾਂ ਨੂੰ ਕਿਹਾ ਪਹਿਲਾਂ ਬਲੱਡ ਟੈਸਟ ਕਰਾਓ ਆਪਣਾ। ਮੈਂ ਡਾਕਟਰ ਕੋਲ ਭੇਜਿਆ, ਉਹਨੇ ਟੀਬੀ ਕੱਢੀ, ਪਰ ਲੱਕੀਲੀ ਅਸੀਂ ਉਹਨੂੰ ਵਾਰਨ ਕਰਤਾ ਕਿ ਆਪਾਂ ਹੁਣ ਇਹ ਦੇਖੋ, ਅੱਖ ਟੈਸਟ ਕਰਕੇ ਉਹਦੀ ਜਾਨ ਬਚਾ ਲਈ, ਜੇ ਉਹਨੂੰ ਹੁੰਦੀ ਹਸਬੰਡ ਨੂੰ ਹੋ ਜਾਣੀ ਸੀਗੀ। ਤੇ ਜੇ ਫਰਜ਼ ਕਰੋ ਉਹ ਬੇਬੀ ਪ੍ਰੈਗਨੈਂਟ ਹੁੰਦੀ ਤਾਂ ਉਹ ਟੀਬੀ ਦੀ ਦਵਾਈਆਂ ਖਾਂਦੀ, ਟੀਬੀ ਨੇ ਵੀ ਡੈਮੇਜ ਕਰਨਾ ਸੀ, ਗੋਲੀਆਂ ਨੇ ਵੀ ਡੈਮੇਜ ਕਰਨਾ ਸੀਗਾ।
baby ਨੂੰ ਬੱਚੇ ਨੇ ਕਿੰਨਾ ਸਫਰ ਕਰ ਲੈਣਾ ਸੀਗਾ। ਸੋ ਆਉਣ ਵਾਲੀ ਜਨਰੇਸ਼ਨ ਕਿੰਨੀ ਜ਼ਿਆਦਾ ਖਰਾਬ ਹੋਣੀ ਸੀ।
ਤੇ ਇਹ ਛੋਟੇ ਚੈੱਕਅਪ ਨਾਲ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਬਚਾ ਲਿਆ।
ਬਿਲਕੁਲ ਡਾਕਟਰ ਸਾਹਿਬ। ਸਰ, ਸੋ ਡਾਕਟਰ ਸਾਹਿਬ ਤਾਂ ਇਹ ਤੇ ਕਹਿੰਦੇ ਨਾ ਕਿ ਡਾਕਟਰ ਨੂੰ ਅਸੀਂ ਰੱਬ ਦਾ ਦੂਜਾ ਰੂਪ ਕਹਿੰਦੇ ਆ। ਕਿੱਥੇ ਰੱਬ ਰੱਬ ਬਚਾਉਂਦਾ ਹੈ, ਉਹਦੇ ਨਾਲ ਨਾਲ ਡਾਕਟਰਸ ਸਪੈਸ਼ਲ ਇਸ ਲਈ ਬਣਦੇ ਨੇ ਤਾਂ ਕਿ ਸਾਡੀ ਬਾਡੀ ਨੂੰ ਰਿਪੇਅਰ ਕਰ ਸਕਣ। ਸੋ ਇਹ ਮੇਰੀ ਵਨਸ ਅਗੇਨ ਇੱਕ ਵਾਰ ਦੁਬਾਰਾ ਤੁਹਾਡੇ ਨਾਲ ਰਿਕੁਐਸਟ ਹੈ ਆਪਣੀ ਆਡੀਅੰਸ ਨੂੰ ਕਿ ਜਦੋਂ ਹੈਲਥ ਪੋਡਕਾਸਟ ਇਸ ਲਈ ਚਲਾਏ ਗਏ ਨੇ ਤਾਂ ਕਿ ਜਿੰਨੀ ਅਵੇਅਰਨੈਸ ਅਸੀਂ ਫੈਲਾ ਸਕਦੇ ਹਾਂ, ਅਸੀਂ ਫੈਲਾਈਏ। ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you doctor ਸਾਹਿਬ ਕਿ ਤੁਸੀਂ ਇੰਨੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ, ਸਾਡੇ ਵਿਊਵਰਸ ਨਾਲ ਸ਼ੇਅਰ ਕੀਤੀ ਹੈ, ਔਰ ਵੰਸ ਅਗੇਨ ਡਾਕਟਰ ਸਾਹਿਬ ਅਗਰ ਕਹਿ ਰਹੇ ਨੇ ਕਿ ਦੋ ਵਾਰ ਸਾਲ 'ਚ ਦੋ ਵਾਰ ਆਪਣਾ ਟੈਸਟ ਜ਼ਰੂਰ ਕਰਾਓ, ਤੁਹਾਡਾ ਬਾਡੀ ਦਾ ਟੈਸਟ ਔਰ ਸਪੈਸ਼ਲੀ ਆਈਜ਼ ਦਾ ਟੈਸਟ, ਕਿਉਂਕਿ eyes is the window of your body. ਸਤਿ ਸ਼੍ਰੀ ਅਕਾਲ ਜੀ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ।